ਮੈਂ ਦੱਸਣਾ ਚਾਹੂੰਗਾ ਵੀਸੀ ਨੂੰ, ਮੈਂ ਆਰਐਸਐਸ ਦੀ ਸੰਘੀ ਵੀਸੀ ਨੂੰ ਦੱਸਣਾ ਚਾਹੂੰਗਾ, ਕ੍ਰਿਮੀਨਲ ਅਸੀਂ ਨਹੀਂ ਹੈਗੇ, ਕ੍ਰਿਮੀਨਲ ਤੁਸੀਂ ਹੋ।
ਕਹਿੰਦੇ ਵੀ ਫੋਟੋ ਉਤਾਰ ਦਿਓ, ਤੇ ਮੈਨੂੰ ਉਹਨਾਂ ਨੇ ਬੜਾ ਪ੍ਰੈਸ਼ਰਾਈਜ਼ ਕੀਤਾ, ਕਹਿੰਦੇ ਵੀ ਮਾਹੌਲ ਖਰਾਬ ਹੁੰਦਾ, ਇਹ ਹੁੰਦਾ, ਉਹ ਹੁੰਦਾ। ਮੈਂ ਅੜਿਆ ਰਿਹਾ। ਮੈਂ ਕਿਹਾ ਵੀ ਨਹੀਂ ਵੀ ਦਫ਼ਤਰ ਲੈ ਲਓ, ਚਾਬੀ ਲੈ ਲਓ ਮੇਰੇ ਤੋਂ ਦਫ਼ਤਰ ਦੀ, ਮੈਂ ਆਪਦਾ ਬਾਹਰ ਦਫ਼ਤਰ ਬਣਾ ਲੂੰ ਕਿਤੇ, ਮੈਂ ਆਪਦੇ ਹੋਸਟਲ ਦੇ ਕਮਰੇ ਦੇ ਵਿੱਚ ਦਫ਼ਤਰ ਬਣਾ ਲੂੰਗਾ, ਸਟੂਡੈਂਟ ਸੈਂਟਰ ਤੇ ਮੈਂ ਦੋ ਟੇਬਲ ਲਾ ਕੇ ਕੁਰਸੀ ਲਾ ਕੇ ਬਹਿ ਜਾਇਆ ਕਰੂੰਗਾ, ਮੈਨੂੰ ਤੁਹਾਡਾ ਦਫ਼ਤਰ ਨਹੀਂ ਚਾਹੀਦਾ।
ਇਹਨਾਂ ਦੀ ਜਿਹੜੀ ਵਿਪਰ ਦੀ ਸੋਚ ਆ, ਅੱਜ ਦੀ ਸੋਚ ਨਹੀਂ ਹੈਗੀ, ਸਾਡਾ ਪੰਜ ਸਦੀਆਂ ਦਾ ਵੈਰ ਆ।
ਜੇ ਮੈਂ ਉੱਦਾਂ ਵੀ ਗੱਲ ਕਰਾਂ, ਉਹਨਾਂ ਨੇ ਕਿਹੜਾ ਕੋਈ ਹਥਿਆਰਬੰਦ ਲੜਾਈ ਲੜੀ ਸੀ?
ਜੀ ਦੇਖੋ ਜੀ, ਤੁਸੀਂ ਚਾਹੇ ਹਥਿਆਰਬੰਦ ਸੰਘਰਸ਼ ਕਰੋ ਚਾਹੇ ਨਾ ਕਰੋ, ਜੇ ਤੁਸੀਂ ਸੱਚ ਤੇ ਪਹਿਰਾ ਥੋੜ੍ਹਾ ਜਿਹਾ ਵੀ ਦਓਗੇ ਨਾ, ਤੁਸੀਂ ਮਾੜੀ ਜਿਹੀ ਵੀ ਸੱਚ ਦੀ ਗੱਲ ਕਰੋਗੇ, ਆਪਦੇ ਹੱਕਾਂ ਦੀ ਗੱਲ ਕਰੋਗੇ, ਉਹ ਵੀ ਇਹਨਾਂ ਨੂੰ ਚੁੱਭਦੀ ਆ।
ਇੱਕ ਸੈਮੀਨਾਰ ਕਰਵਾਇਆ ਜਾ ਰਿਹਾ ਸੀਗਾ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਪਰ ਪੰਜਾਬ ਯੂਨੀਵਰਸਿਟੀ ਦੀ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਸਾਨੂੰ ਸੈਮੀਨਾਰ ਕਰਵਾਉਣ ਦੀ ਪਰਮਿਸ਼ਨ ਨਹੀਂ ਦਿੱਤੀ ਗਈ। ਉਸ ਸੈਮੀਨਾਰ ਦੇ ਵਿੱਚ ਸਿੱਖ ਹਿਸਟੋਰੀਅਨ ਸਰਦਾਰ ਅਜਮੇਰ ਸਿੰਘ ਜੀ ਮੁੱਖ ਬੁਲਾਰੇ ਵਜੋਂ ਆ ਰਹੇ ਸੀਗੇ ਤੇ ਨਾਲ ਭਾਈ ਅਮਰਜੀਤ ਸਿੰਘ ਖਾਲੜਾ ਜੀ, ਜੋ ਕਿ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਭਰਾ ਨੇ, ਉਹਨਾਂ ਨੇ ਵੀ ਵਿਸ਼ੇਸ਼ ਤੌਰ ਤੇ ਪਹੁੰਚਣਾ ਸੀਗਾ। ਪਰ ਜਦੋਂ ਅਸੀਂ ਸੈਮੀਨਾਰ ਕਰਵਾਉਣ ਦੇ ਵਾਸਤੇ ਆਡੀਟੋਰੀਅਮ ਦੀ ਬੁਕਿੰਗ ਵਾਸਤੇ ਇਹਨਾਂ ਨੂੰ ਇੱਕ ਲੈਟਰ ਦਿੱਤੀ, ਇਹਨਾਂ ਨੇ ਸਾਨੂੰ ਲੈਟਰ ਦੇ ਵਿੱਚ ਇਹ ਲਿਖਤਾ ਕਿ ਅਸੀਂ ਤੁਹਾਨੂੰ ਜਿਹੜਾ ਆਡੀਟੋਰੀਅਮ ਆ ਉਹ ਨਹੀਂ ਦੇ ਸਕਦੇ। ਉਹਨਾਂ ਦਾ ਜਵਾਬ ਇਹ ਸੀਗਾ ਕਿ ਤੁਹਾਡੇ ਜਿਹੜੇ ਸਪੀਕਰ ਆ, ਤੁਹਾਡੇ ਬੁਲਾਰੇ ਨੇ ਅਜਮੇਰ ਸਿੰਘ ਜੀ, ਉਹ ਇੱਕ ਡਿਸਪਿਊਟਡ ਪਰਸਨ ਨੇ ਜੋ ਕਿ ਇੱਕ ਸਮੇਂ ਤੇ ਅੰਡਰਗਰਾਉਂਡ ਰਹਿ ਚੁੱਕੇ ਨੇ ਤੇ ਅਸੀਂ ਇਸ ਤਰ੍ਹਾਂ ਦੇ ਪਰਸਨ ਨੂੰ ਪੰਜਾਬ ਯੂਨੀਵਰਸਿਟੀ ਦੇ ਵਿੱਚ ਆਉਣ ਨਹੀਂ ਦੇ ਸਕਦੇ।
ਹੁਣ ਤੁਸੀਂ ਜਿਹੜੀ ਇਹਨਾਂ ਨੇ ਅਜਮੇਰ ਸਿੰਘ ਜੀ ਨੂੰ ਕਿਹਾ ਵੀ ਅੰਡਰਗਰਾਉਂਡ ਰਹੇ ਨਾ, ਵੀ ਪ੍ਰਧਾਨ ਮੰਤਰੀ ਜਿਹੜੇ ਮੋਦੀ ਅੱਜ ਹਿੰਦੁਸਤਾਨ ਦੇ, ਉੱਨੀ ਸੌ ਪਝੱਤਰ 'ਚ ਜਦੋਂ ਐਮਰਜੈਂਸੀ ਲੱਗਦੀ ਆ, ਪੰਜਾਬ ਭੱਜ ਕੇ ਆ ਜਾਂਦੇ ਨੇ, ਪੰਜਾਬ ਦੇ ਵਿੱਚ ਸ਼ਰਨ ਲੈਂਦੇ ਨੇ, ਸਰਦਾਰ ਦਾ ਇਹ ਭੇਸ ਬਣਾਉਂਦੇ ਨੇ, ਪੱਗ ਬੰਨ੍ਹਦੇ ਨੇ ਤੇ ਅੰਡਰਗਰਾਉਂਡ ਰਹਿੰਦੇ ਨੇ। ਤੇ ਤੁਹਾਡੇ ਪ੍ਰਧਾਨ ਮੰਤਰੀ ਮੋਦੀ ਅੰਡਰਗਰਾਉਂਡ ਰਹਿਣ, ਤੁਸੀਂ ਉਹਨਾਂ ਨੂੰ ਸੈਲੀਬ੍ਰੇਟ ਕਰੋ ਕਿ ਵੀ ਸਾਡੇ ਦਾ ਜਿਹੜੇ ਲੀਡਰ ਆ ਅੰਡਰਗਰਾਉਂਡ ਰਹੇ, ਇੱਕ ਸਮੇਂ ਦੇ ਵਿੱਚ ਸੰਘਰਸ਼ ਕੀਤਾ ਤੇ ਅੱਜ ਪ੍ਰਧਾਨ ਮੰਤਰੀ ਬਣੇ ਆ, ਤੇ ਸਾਡੇ ਵੇਲੇ ਤੁਸੀਂ ਕਹਿੰਦੇ ਹੋ ਵੀ ਅੰਡਰਗਰਾਉਂਡ, ਵੀ ਦੋਹਰੇ ਮਾਪਦੰਡ ਕਿਉਂ ਆ ਨਾ, ਵੀ ਇਹ ਹਿਪੋਕ੍ਰੇਸੀ ਕਿਉਂ ਆ?
ਅੱਜ ਪੰਜਾਬ ਯੂਨੀਵਰਸਿਟੀ ਦੀ ਐਡਮਿਨਿਸਟ੍ਰੇਸ਼ਨ ਵੱਲੋਂ ਪੰਜਾਬ ਯੂਨੀਵਰਸਿਟੀ ਦਾ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈਗਾ, ਫਾਊਂਡੇਸ਼ਨ ਡੇ ਮਨਾਇਆ ਜਾ ਰਿਹਾ ਹੈਗਾ। ਪਰ ਇਸ ਦੇ ਵਿੱਚ ਹੈਰਾਨੀ ਦੀ ਤੇ ਸੋਚਣ ਵਾਲੀ ਗੱਲ ਇਹ ਆ ਕਿ ਵੀ ਜਿਹੜਾ ਪੋਸਟਰ ਰਿਲੀਜ਼ ਕੀਤਾ ਗਿਆ ਯੂਨੀਵਰਸਿਟੀ ਵੱਲੋਂ ਫਾਊਂਡੇਸ਼ਨ ਡੇ ਦੇ ਲਈ, ਉਹਦੇ ਵਿੱਚ ਪੰਜਾਬੀ ਦਾ ਨਾਮ ਔਰ ਨਿਸ਼ਾਨ ਨਹੀਂ ਹੈਗਾ।
ਉੱਥੇ ਜਿਹੜੇ ਪ੍ਰੋਫੈਸਰ ਸੀ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਵੀ ਤੁਸੀਂ ਕਿਹੜੀ ਭਾਸ਼ਾ 'ਚ ਗੱਲ ਕਰ ਰਹੇ ਹੋ, ਪੰਜਾਬੀ ਤਾਂ ਅਨਪੜ੍ਹਾਂ ਦੀ ਭਾਸ਼ਾ ਹੈਗੀ, ਇਲਿਟਰੇਟ ਲੋਕਾਂ ਦੀ ਭਾਸ਼ਾ ਹੈਗੀ, ਤੁਸੀਂ ਇੰਗਲਿਸ਼ ਦੇ ਵਿੱਚ ਗੱਲ ਕਰੋ। ਮਤਲਬ ਤੁਸੀਂ ਦੇਖੋ ਇਹਨਾਂ ਦੀ ਸੋਚ ਦੇ ਵਿੱਚ ਹੈ ਨਾ ਵੀ ਕੀ ਚੀਜ਼ ਵੜੀ ਹੋਈ ਆ, ਵੀ ਤੁਸੀਂ ਜਿਹੜੀ ਜ਼ਮੀਨ 'ਤੇ ਖੜ੍ਹੇ ਹੋ ਪੰਜਾਬ ਦੀ ਆ ਤੇ ਇੱਥੋਂ ਦੀ ਮਾਂ ਬੋਲੀ ਪੰਜਾਬੀ ਆ, ਤੁਸੀਂ ਇੱਥੇ ਰਹਿ ਕੇ ਪੰਜਾਬੀ ਦਾ ਸਤਿਕਾਰ ਨਹੀਂ ਕਰ ਰਹੇ ਤਾਂ ਤੁਸੀਂ ਮਹਾਰਾਜ ਨੂੰ ਕੀ, ਰੱਬ ਨੂੰ ਕੀ ਮੂੰਹ ਦਿਖਾਓਗੇ, ਤੁਸੀਂ ਕਿੱਥੇ ਆ ਕੇ ਆਪਦਾ ਭੁਗਤਾਨ ਕਰੋਗੇ?
ਮੈਂ ਪੰਜਾਬ ਯੂਨੀਵਰਸਿਟੀ ਦੀ ਆਰਐਸਐਸ ਦੀ ਐਡਮਿਨਿਸਟ੍ਰੇਸ਼ਨ ਨੂੰ ਦੱਸਣਾ ਚਾਹੂੰਗਾ, ਤੁਸੀਂ ਸਾਡਾ ਆਡੀਟੋਰੀਅਮ ਨਹੀਂ ਸਾਨੂੰ ਦਿੱਤਾ, ਸਾਡਾ ਸੈਮੀਨਾਰ ਕੈਂਸਲ ਕੀਤਾ ਨਾ, ਅਸੀਂ ਡੰਕੇ ਦੀ ਚੋਟ ਤੇ ਸੋਮਵਾਰ ਨੂੰ ਉਹੀ ਤਰੀਕ ਨੂੰ ਉਹੀ ਟਾਈਮ ਤੇ ਪੰਜਾਬ ਯੂਨੀਵਰਸਿਟੀ ਕੈਂਪਸ ਦੇ ਵਿੱਚ ਸੈਮੀਨਾਰ ਕਰਾਵਾਂਗੇ, ਜੇ ਰੋਕ ਸਕਦੇ ਹਾਂ ਤਾਂ ਰੋਕ।
ਸਾਡੇ ਕੋਲੇ ਫਿਰ ਸਾਢੇ ਪੰਜ ਸੌ ਕਿੱਲੇ ਦੇ ਵਿੱਚ ਯੂਨੀਵਰਸਿਟੀ ਬਣੀ ਆ, ਫਿਰ ਇਹਨਾਂ ਦੇ ਜਾਂ ਤਾਂ ਦਫ਼ਤਰਾਂ ਦੇ ਮੂਹਰੇ, ਵੀਸੀ ਆਫਿਸ ਦੇ ਮੂਹਰੇ ਕਰ ਲਾਂਗੇ, ਡੀਨ ਆਫਿਸ ਦੇ ਮੂਹਰੇ ਕਰ ਲਾਂਗੇ, ਵਾਧੂ ਜਗ੍ਹਾ ਕਿ ਜਿੱਥੇ ਜੀ ਕਰੂਗਾ ਕਰ ਲਾਂਗੇ, ਸਾਡੀ ਯੂਨੀਵਰਸਿਟੀ ਅਸੀਂ ਕਰਾਂਗੇ ਜੀ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਕਿ ਠੀਕਰ ਫੋਰ ਦਲੀਸ ਸਿਰ ਪ੍ਰਭੁਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ, ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਗ, ਹੈ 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 ਸਭ ਜਗ ਭਇਓ ਜੈ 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 ਸੁਰਲੋਕ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਇਸ ਵਕਤ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਮੌਜੂਦ ਹਾਂ। ਅੱਜ ਦਾ ਮੇਰਾ ਇੱਥੇ ਆਉਣ ਦਾ ਮਕਸਦ ਇਹ ਹੈ ਕਿ ਸਤਾਈ ਤਰੀਕ ਨੂੰ, ਸਤਾਈ ਅਕਤੂਬਰ ਨੂੰ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਤਿੰਨ ਸੌ ਸਾਲਾ ਸ਼ਤਾਬਦੀ ਪੁਰਬ ਨੂੰ ਸਮਰਪਿਤ ਇੱਥੇ ਯੂਨੀਵਰਸਿਟੀ ਦੇ ਵਿੱਚ ਸੱਥ ਜਥੇਬੰਦੀ ਵੱਲੋਂ ਇੱਕ ਸੈਮੀਨਾਰ ਆਰਗੇਨਾਈਜ਼ ਕਰਵਾਇਆ ਜਾ ਰਿਹਾ ਸੀ, ਜਿਸ ਨੂੰ ਲੈ ਕੇ ਇਹ ਦੱਸਿਆ ਜਾ ਰਿਹਾ ਹੈ ਕਿ ਬਹੁਤ ਸਾਰੇ ਇਤਰਾਜ਼ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਜਤਾਏ ਗਏ ਹੈ। ਮੇਰੇ ਨਾਲ ਇਸ ਵਕਤ ਪੰਜਾਬ ਸਟੂਡੈਂਟ ਆਰਗੇਨਾਈਜੇਸ਼ਨ ਤੋਂ ਵਾਈਸ ਪ੍ਰੈਜ਼ੀਡੈਂਟ ਔਰ ਸੱਥ ਜਥੇਬੰਦੀ ਨਾਲ ਜੁੜੇ ਹੋਏ ਅਸ਼ਮੀਤ ਸਿੰਘ ਇੱਥੇ ਮੌਜੂਦ ਨੇ, ਜਿਨ੍ਹਾਂ ਨੇ ਉਸ ਜਿਹੜੇ ਇਤਰਾਜ਼ ਜਤਾਏ ਗਏ ਪੰਜਾਬ ਯੂਨੀਵਰਸਿਟੀ ਦੇ ਅਧਿਕਾਰੀਆਂ ਵੱਲੋਂ, ਉਹਨਾਂ ਨੂੰ ਲੈ ਲੈ ਕੇ ਆਪਣੇ ਤਰਕ ਵੀ ਦਿੱਤੇ ਸੀ। ਪਹਿਲਾਂ ਗੱਲਬਾਤ ਕਰਦੇ ਹਾਂ ਕਿ ਯੂਨੀਵਰਸਿਟੀ ਦੇ ਕੀ ਤਰਕ ਨੇ, ਕਿਉਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਜਿਹੜੀ ਸ਼ਹਾਦਤ ਹੈ, ਜਿਹਦੇ ਬਾਰੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਕਹਿੰਦੇ ਆ ਕਿ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮੈਂ ਸਾਕਾ, ਸਾਜਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਜਿਨ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਨੌਂ ਸਾਲ ਦੇ ਸੀਗੇ, ਆਪਣੇ ਪਿਤਾ ਨੂੰ ਭੇਜਤਾ ਤੇ ਮਨੁੱਖੀ ਹੱਕਾਂ ਦੇ ਖਾਤਰ ਉਹਨਾਂ ਨੇ ਸ਼ਹਾਦਤ ਦਿੱਤੀ। ਪਹਿਲਾਂ ਤਾਂ ਇਹ ਮਾਮਲਾ ਕੀ ਹੈਗਾ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮਸਲਾ ਬਾਈ ਜੀ ਇਹ ਹੈ ਕਿ ਵੀ ਅਸੀਂ ਤੇਈ ਤਰੀਕ ਨੂੰ ਇਹਨਾਂ ਨੂੰ ਇੱਕ ਲੈਟਰ ਦਿੱਤੀ, ਜਿਹਦੇ ਵਿੱਚ ਅਸੀਂ ਇਹ ਜ਼ਿਕਰ ਕੀਤਾ ਕਿ ਅਸੀਂ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਆ ਰਿਹਾ ਜੀ, ਉਹਦੇ ਸਬੰਧ ਦੇ ਵਿੱਚ ਅਸੀਂ ਇੱਕ ਇੱਥੇ ਯੂਨੀਵਰਸਿਟੀ ਵਿੱਚ ਇੱਕ ਸੈਮੀਨਾਰ ਕਰਵਾਉਣਾ ਚਾਹੁੰਦੇ ਹਾਂ, ਜਿਹਦੇ ਵਿੱਚ ਜਿਹੜੇ ਸਾਡੇ ਬੁਲਾਰੇ ਸੀਗੇ ਸਰਦਾਰ ਅਜਮੇਰ ਸਿੰਘ ਜੀ ਸੀਗੇ ਤੇ ਜਿਹੜੇ ਸਰਦਾਰ ਅਮਰਜੀਤ ਸਿੰਘ ਖਾਲੜਾ ਜੀ ਨੇ, ਜੋ ਕਿ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਭਰਾ ਨੇ, ਉਹਨਾਂ ਨੇ ਵਿਸ਼ੇਸ਼ ਤੌਰ ਤੇ ਪਹੁੰਚਣਾ ਸੀਗਾ।
ਅੱਛਾ ਜੀ,
ਤਾਂ ਉਹ ਲੈਟਰ ਇਹ ਆ ਕਿ ਵੀ ਪਹਿਲਾਂ ਲੈਟਰ ਫਾਰਵਰਡ ਹੋਈ ਆ ਡੀਨ ਸਟੂਡੈਂਟ ਵੈਲਫੇਅਰ ਤੋਂ, ਉਹਦੇ ਵਿੱਚ ਅਸੀਂ ਪੂਰੀ ਡਿਟੇਲ ਲਿਖੀ ਹੋਈ ਸੀਗੀ ਸਾਡੇ ਸਪੀਕਰਸ ਦੀ, ਅਜਮੇਰ ਸਿੰਘ ਜੀ ਦੀ ਪੂਰੀ ਡਿਟੇਲ ਸੀਗੀ, ਉਹਨਾਂ ਨੇ ਸਾਈਨ ਕਰਕੇ ਫਾਰਵਰਡ ਕੀਤੀ ਹੈ ਰਜਿਸਟਰਾਰ ਨੂੰ ਕਿ ਵੀ ਮੈਂ ਫੋਰ ਮੈਂ ਅਟੈਸਟ ਕਰਤੀ ਇਹ ਲੈਟਰ।
ਅੱਛਾ ਜੀ,
ਜਦੋਂ ਰਜਿਸਟਰਾਰ ਕੋਲੇ ਲੈਟਰ ਜਾਂਦੀ ਆ, ਉਹ ਲਿਖ ਦਿੰਦੇ ਨੇ ਕਿ ਵੀ ਤੁਸੀਂ ਡੀ ਐਸ ਡਬਲਿਊ ਤੋਂ ਜਾਂ ਕਿਸੇ ਚੇਅਰਪਰਸਨ ਤੋਂ ਰੈਕਮੈਂਡ ਕਰਵਾਓ, ਵੀ ਮੈਂ ਤੁਹਾਨੂੰ ਪਰਮਿਸ਼ਨ ਨਹੀਂ ਦੇਣੀ, ਮੈਂ ਤੁਹਾਨੂੰ ਸੈਮੀਨਾਰ ਹਾਲ ਨਹੀਂ ਦੇਣਾ। ਜਦੋਂ ਮੈਂ ਜਾ ਕੇ ਉਹਨਾਂ ਨੂੰ ਇਹ ਪੁੱਛਿਆ ਕਿ ਵੀ ਜੇ ਤੁਸੀਂ ਹਜੇ ਵੀ ਰੈਕਮੈਂਡ ਕਰਵਾਉਣਾ, ਸਾਡਾ ਕੌਂਸਲ ਦੇ ਵਿੱਚ ਆਉਣ ਦਾ ਕੀ ਫਾਇਦਾ, ਵੀ ਮੈਂ ਸੋਲਾਂ ਹਜ਼ਾਰ ਸਟੂਡੈਂਟਸ ਦਾ ਨੁਮਾਇੰਦਾ, ਮੈਨੂੰ ਮੈਂ ਵੋਟਾਂ ਪਾ ਕੇ ਉਹਨਾਂ ਨੇ ਜਿਤਾਇਆ ਹੈਗਾ, ਵੀ ਮੇਰੀ ਕੋਈ ਵੈਲਿਊ ਨਹੀਂ ਹੈਗੀ, ਵੀ ਮੈਂ ਯੂਨੀਵਰਸਿਟੀ ਵੱਲੋਂ ਦਿੱਤੇ ਹੋਏ ਲੈਟਰ ਹੈਡ 'ਤੇ ਲੈਟਰ ਲਿਖ ਰਿਹਾਗਾ, ਡੀਨ ਸਟੂਡੈਂਟ ਵੈਲਫੇਅਰ ਉਸ ਨੂੰ ਅਟੈਸਟ ਕਰ ਰਿਹਾਗਾ, ਫਾਰਵਰਡ ਕਰ ਰਿਹਾਗਾ, ਤੇ ਹਜੇ ਵੀ ਤੁਹਾਨੂੰ ਕਿਸੇ ਰੈਕਮੈਂਡੇਸ਼ਨ ਦੀ ਲੋੜ ਆ?
ਅੱਛਾ ਜੀ,
ਵੀ ਜੋ ਡੀਨ ਸਟੂਡੈਂਟ ਵੈਲਫੇਅਰ ਨੇ ਫਾਰਵਰਡਡ ਕਰਤਾ ਨਾ, ਉਹਨੇ ਵੈਰੀਫਾਈ ਕਰਤਾ, ਤੇ ਤੇ ਮੈਂ ਇਲੈਕਟਡ ਵਾਈਸ ਪ੍ਰੈਜ਼ੀਡੈਂਟ ਆ, ਵੀ ਹੋਰ ਕੀ ਤੋਂ ਰੈਕਮੈਂਡ ਰੈਕਮੈਂਡ ਕਰਵਾਈ ਹੈ ਨਾ? ਕਹਿੰਦੇ ਨਹੀਂ ਵੀ ਰੈਕਮੈਂਡ ਵੀ ਕਰਵਾਓ। ਚਲੋ ਮੈਂ ਡੀਨ ਸਟੂਡੈਂਟ ਵੈਲਫੇਅਰ ਨੂੰ ਕਾਲ ਕੀਤੀ, ਉਹ ਇੱਥੇ ਆਫਿਸ 'ਚ ਨਹੀਂ ਸੀਗੇ, ਉਹਨਾਂ ਨੂੰ ਮੈਂ ਕਾਲ ਕੀਤੀ ਅਮਿਤ ਚੌਹਾਨ ਜੀ ਨੂੰ।
ਅੱਛਾ ਜੀ,
ਮੈਂ ਕਿਹਾ ਵੀ ਇਹ ਸੀਨ ਆ ਜੀ, ਵੀ ਪਹਿਲੀ ਗੱਲ ਤਾਂ ਤੁਹਾਡੀ ਗੱਲ ਗਲਤ ਆ, ਵੀ ਤੁਸੀਂ ਕਿਉਂ ਨਹੀਂ ਹੈ ਨਾ ਵੀ ਸੈਮੀਨਾਰ ਹਾਲ ਦੇ ਰਹੇ ਮੇਰੇ ਕਹੇ ਤੇ? ਕਹਿੰਦੇ ਨਹੀਂ ਰੈਕਮੈਂਡੇਸ਼ਨ। ਮੈਂ ਕਿਹਾ ਚਲੋ ਤੁਸੀਂ ਦੇ ਦਿਓ ਰੈਕਮੈਂਡੇਸ਼ਨ। ਉਹਨਾਂ ਨੇ ਲਿਖਤਾ ਵੀ ਜਾਂ ਤਾਂ ਡੀਨ ਸਟੂਡੈਂਟ ਵੈਲਫੇਅਰ ਤੋਂ ਰੈਕਮੈਂਡ ਕਰਵਾ ਲਓ, ਚੇਅਰਪਰਸਨ ਤੋਂ ਕਰਵਾ ਲਓ। ਮੈਂ ਕਿਹਾ ਤੁਸੀਂ ਮਤਲਬ ਤੁਸੀਂ ਕੌਂਸਲ ਦੇ ਜਿਹੜੇ ex officio head D S D S W ਹੁੰਦੇ ਆ, ਸਾਡੀ ਜਿਹੜੀ ਸਟੂਡੈਂਟ ਕੌਂਸਲ ਆ, ਉਹਦੇ ਹੈੱਡ ਡੀਨ ਸਟੂਡੈਂਟ ਵੈਲਫੇਅਰ ਆ।
ਅੱਛਾ ਜੀ, ਅੱਛਾ ਜੀ,
ਮੈਂ ਕਿਹਾ ਤੁਸੀਂ ਅਟੈਸਟ, ਤੁਸੀਂ ਰੈਕਮੈਂਡ ਕਰ ਦਿਓ। ਕਹਿੰਦੇ ਵੀ ਮੈਂ ਰੈਕਮੈਂਡ ਨਹੀਂ ਕਰ ਸਕਦਾ। ਮੈਂ ਕਿਹਾ ਸਰ ਵੀ ਕੀ ਗੱਲ? ਕਹਿੰਦੇ ਵੀ ਜਿਹੜੇ ਤੁਹਾਡੇ ਸਪੀਕਰ ਆ ਅਜਮੇਰ ਸਿੰਘ ਜੀ, ਇਹ ਡਿਸਪਿਊਟਡ ਪਰਸਨੈਲਿਟੀ ਆ, ਵੀ ਅੰਡਰਗਰਾਊਂਡ ਰਹੇ ਆ ਇਹ ਕਾਫੀ ਟਾਈਮ, ਇਹਨਾਂ ਦੇ ਬਿਆਨ ਇਸ ਤਰ੍ਹਾਂ ਦੇ ਹੁੰਦੇ ਆ, ਵੀ ਜੇ ਯੂਨੀਵਰਸਿਟੀ ਵਿੱਚ ਆਉਣਗੇ ਯੂਨੀਵਰਸਿਟੀ ਦਾ ਮਾਹੌਲ ਖਰਾਬ ਹੋਊਗਾ, ਵੀ ਮੈਂ ਇਹਨਾਂ ਨੂੰ ਯੂਨੀਵਰਸਿਟੀ ਦੇ ਵਿੱਚ ਆਉਣ ਨਹੀਂ ਦੇ ਸਕਦਾ।
ਅੱਛਾ, ਅੱਛਾ,
ਮਤਲਬ ਇਹ ਸਾਰਾ ਮਸਲਾ ਹੋਇਆ ਜੀ।
ਅੱਛਾ, ਤੇ ਇਹਦੇ ਉੱਤੇ ਫਿਰ ਜਿੱਦਾਂ ਹੁਣ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਅਸੀਂ ਅਜਮੇਰ ਸਿੰਘ ਜੀ ਨੂੰ ਵੈਸੇ ਅਸੀਂ ਕਈ ਵਾਰੀ ਵੀਡੀਓਜ਼ ਦੇ ਵਿੱਚ ਵੀ ਵੇਖਿਆ, ਉਹ ਕਈ ਵਾਰੀ ਯੂਨੀਵਰਸਿਟੀਆਂ ਦੇ ਵਿੱਚ ਵੀ ਜਾਂਦੇ ਆ, ਹੋਰ ਯੂਨੀਵਰਸਿਟੀਆਂ ਦੇ ਵਿੱਚ ਵੀ ਜਾਂਦੇ ਆ, ਫਿਰ ਉਹ ਕਿੱਦਾਂ ਚਲੇ ਜਾਂਦੇ ਆ?
ਇੱਥੇ ਵੀ ਆਇਆ ਜੀ ਡੇਢ ਮਹੀਨਾ, ਡੇਢ ਮਹੀਨਾ ਪਹਿਲਾਂ ਅਸੀਂ ਜੋ ਸਹੁੰ ਚੁੱਕ ਸਮਾਗਮ ਸੀਗਾ ਸਾਡਾ, ਸਾਡੇ ਚੀਫ ਗੈਸਟ ਸੀਗੇ ਉਹ, ਅਸੀਂ ਆਪਦੀ ਸਹੁੰ ਚੁੱਕ ਸਮਾਗਮ ਤੇ ਉਹਨਾਂ ਨੂੰ ਐਜ਼ ਅ ਚੀਫ ਗੈਸਟ ਬੁਲਾਇਆ।
ਇੱਥੇ ਵੀ ਆਏ ਨੇ।
ਉਹਨਾਂ ਨੇ ਸਾਡੇ ਕੌਂਸਲ ਦਫ਼ਤਰ ਦੇ ਵਿੱਚ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੀ ਫੋਟੋ ਆ, ਉਹ ਫੋਟੋ ਲਗਾਈ ਆ ਤੇ ਸਾਡੇ ਕੁਰਸੀ ਤੇ ਵੀ ਬੈਠੇ ਆ ਗਏ ਨਾ। ਮੈਨੂੰ ਲੱਗਦਾ ਉਹ ਗੱਲ ਇਹਨਾਂ ਨੂੰ ਚੁਭੀ ਆ ਵੀ ਉਹਨਾਂ ਨੂੰ ਫੋਟੋ ਵੀ ਚੁੱਭਦੀ ਆ। ਮੈਂ ਤੁਹਾਨੂੰ ਦੱਸਦਾ, ਜਦੋਂ ਅਸੀਂ ਫੋਟੋ ਲਗਾਈ ਆ, ਅਗਲੇ ਦਿਨ ਹੀ ਮੈਨੂੰ ਡੀ ਐਸ ਡਬਲਿਊ ਦਾ ਕਾਲ ਆ ਗਿਆ ਕਿ ਵੀ ਤੁਸੀਂ ਆ ਕੇ ਮਿਲੋ। ਮੈਂ ਉਹਨਾਂ ਦੇ ਆਫਿਸ ਦੇ ਵਿੱਚ ਗਿਆ, ਉਹਨਾਂ ਨੇ ਮੈਨੂੰ ਬਿਠਾਇਆ, ਕਹਿੰਦੇ ਵੀ ਫੋਟੋ ਉਤਾਰ ਦਿਓ।
ਜਸਵੰਤ ਸਿੰਘ, ਸ਼ਹੀਦ ਜਸਵੰਤ ਸਿੰਘ ਖਾਲੜਾ ਦੀ ਫੋਟੋ ਨੂੰ ਉਤਾਰਨ ਲਈ ਤੁਹਾਨੂੰ ਕਿਹਾ ਗਿਆ?
ਉਹਨਾਂ ਨੇ ਮੈਨੂੰ ਪ੍ਰੈਸ਼ਰਾਈਜ਼ ਕੀਤਾ, ਮੇਰੇ ਤੋਂ ਉਹਨਾਂ ਨੇ ਅੱਧਾ ਘੰਟਾ ਲਾਇਆ ਤੇ ਮੈਨੂੰ ਉਹਨਾਂ ਨੇ ਬੜਾ ਪ੍ਰੈਸ਼ਰਾਈਜ਼ ਕੀਤਾ, ਕਹਿੰਦੇ ਵੀ ਮਾਹੌਲ ਖਰਾਬ ਹੁੰਦਾ, ਇਹ ਹੁੰਦਾ, ਉਹ ਹੁੰਦਾ ਗਾ, ਤੁਸੀਂ ਨਹੀਂ ਲਾ ਸਕਦੇ, ਵੀ ਉਤਾਰੋ ਹਨਾ। ਤੇ ਮੈਂ ਅੜਿਆ ਰਿਹਾ, ਮੈਂ ਕਿਹਾ ਵੀ ਨਹੀਂ ਵੀ ਦਫ਼ਤਰ ਲੈ ਲਓ, ਚਾਬੀ ਲੈ ਲਓ ਮੇਰੇ ਤੋਂ ਦਫ਼ਤਰ ਦੀ, ਮੈਂ ਆਪਦਾ ਬਾਹਰ ਦਫ਼ਤਰ ਬਣਾ ਲੂੰ ਕਿਤੇ, ਮੈਂ ਆਪਦੇ ਹੋਸਟਲ ਦੇ ਕਮਰੇ ਦੇ ਵਿੱਚ ਦਫ਼ਤਰ ਬਣਾ ਲੂੰਗਾ, ਸਟੂਡੈਂਟ ਸੈਂਟਰ 'ਤੇ ਮੈਂ ਦੋ ਟੇਬਲ ਲਾ ਕੇ ਕੁਰਸੀ ਲਾ ਕੇ ਬਹਿ ਜਾਇਆ ਕਰੂੰਗਾ, ਮੈਨੂੰ ਤੁਹਾਡਾ ਦਫ਼ਤਰ ਨਹੀਂ ਚਾਹੀਦਾ, ਮੇਰੇ ਲਈ ਫੋਟੋ ਪ੍ਰਾਇਓਰਿਟੀ ਆ, ਠੀਕ ਆ, ਤੇ ਮੈਂ ਫੋਟੋ ਨਹੀਂ ਉਤਾਰਨੀ, ਤੁਸੀਂ ਜੋ ਮਰਜ਼ੀ ਕਰ ਲਓ। ਵੀ ਮੈਨੂੰ ਸਟੂਡੈਂਟਸ ਨੇ ਜਿਤਾ ਕੇ ਭੇਜਿਆ ਹੈਗਾ, ਠੀਕ ਆ, ਤੇ ਮੈਂ ਵੀ ਆਪਦੇ ਦਫ਼ਤਰ ਦੇ ਵਿੱਚ ਆਪਦੇ ਸ਼ਹੀਦਾਂ ਦੀ ਫੋਟੋ ਕਿਉਂ ਨਹੀਂ ਲਾ ਸਕਦਾ ਨਾ?
ਜਦ ਕਿ ਜੇ ਮੈਂ ਗੱਲ ਕਰਾਂ ਸ਼ਹੀਦ ਜਸਵੰਤ ਸਿੰਘ ਖਾਲੜਾ ਦੀ, ਤਾਂ ਮੈਂ ਕਹੂੰਗਾ ਅੱਜ ਦੇ ਟਾਈਮ ਦੇ ਵਿੱਚ ਤਾਂ ਉਹਨਾਂ ਦੇ ਮੁਕਾਬਲੇ ਦਾ ਕੋਈ ਬ੍ਰਾਂਡ ਐਂਬੈਸਡਰ ਨਹੀਂ ਹੈਗਾ ਕਿ ਜਿਹੜਾ ਜਿਹਨਾਂ ਨੇ ਮਨੁੱਖੀ ਹੱਕਾਂ ਦੀ ਗੱਲ ਕਰੀ ਹੋਵੇ।
ਬਿਲਕੁਲ ਬਿਲਕੁਲ, ਤੁਸੀਂ ਇਹ ਦੇਖੋ ਜੀ, ਉਹਨਾਂ ਨੇ ਵੀ ਪੱਚੀ ਹਜ਼ਾਰ ਲਵਾਰਸ ਲਾਸ਼ਾਂ ਦਾ ਜਿਹੜਾ ਡਾਟਾ ਹੈਗਾ ਵੀ ਇੰਟਰਨੈਸ਼ਨਲ ਕਮਿਊਨਿਟੀ ਤੱਕ ਲੈ ਗਏ ਆ, ਵੀ ਜੋ ਸਿੱਖਾਂ ਦੇ ਨਾਲ ਇੱਕ ਨਸਲਕੁਸ਼ੀ ਹੋਈ ਆ ਕਿ ਫੇਕ ਐਨਕਾਊਂਟਰ ਦਾ ਦੌਰ ਚੱਲਿਆ ਨਾ।
ਔਰ ਮੈਂ ਮੈਨੂੰ ਮੈਂ ਸੁਣਿਆ ਵੀ ਕੈਨੇਡਾ ਦੇ ਵਿੱਚ ਤਾਂ ਬੜੇ ਬੜੇ ਜਿਹੜੇ ਸਟਰੀਟਸ ਨੇ, ਪਾਰਕਸ ਨੇ, ਉਹਨਾਂ ਦੇ ਨਾਂ ਦੇ ਉੱਤੇ ਕੀਤੀਆਂ ਹੋਈਆਂ।
ਬਿਲਕੁਲ ਜੀ, ਉਹਨਾਂ ਨੇ ਕੈਨੇਡਾ, ਇੰਗਲੈਂਡ ਦੇ ਪਾਰਲੀਮੈਂਟ ਦੇ ਵਿੱਚ ਉੱਥੋਂ ਦੇ ਮਿਨਿਸਟਰ ਨੂੰ ਜਾ ਕੇ ਉਹਨਾਂ ਨੇ ਸਾਡਾ ਜਿਹੜਾ ਸਾਰਾ ਕੇਸ ਦਿੱਤਾ ਗਾ ਵੀ ਇੱਕ ਮਨੁੱਖੀ ਅਧਿਕਾਰਾਂ ਦੇ ਰਾਖੇ ਆ ਨਾ, ਵੀ ਉਹ ਹਿਊਮਨ ਰਾਈਟਸ ਆ, ਵੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਹਿਊਮਨ ਰਾਈਟਸ ਡਿਪਾਰਟਮੈਂਟ ਆ, ਠੀਕ ਹੈ, ਲਾਅ ਡਿਪਾਰਟਮੈਂਟ ਆ, ਜਿੱਥੇ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਜਾਂਦੀ ਆ, ਤੇ ਇਸ ਤਰ੍ਹਾਂ ਦੇ ਐਜੂਕੇਸ਼ਨ ਇੰਸਟੀਚਿਊਟ ਦੇ ਵਿੱਚ ਤੁਸੀਂ ਇੱਕ ਮਨੁੱਖੀ ਅਧਿਕਾਰਾਂ ਦੇ ਜਿਹੜੇ ਕਾਰਕੁਨ ਆ ਵੀ ਉਹਨਾਂ ਨੂੰ ਤੁਸੀਂ ਉਹਨਾਂ ਦੀ ਫੋਟੋ ਦਫ਼ਤਰ ਦੇ ਵਿੱਚ ਲੱਗਣ ਤੋਂ ਤੁਹਾਨੂੰ ਐਡਾ ਕੀ ਇਤਰਾਜ਼ ਹੋ ਗਿਆ? ਵੀ ਇਹ ਬੜੀ ਹੈਰਾਨੀ ਦੀ ਗੱਲ ਆ।
ਇਹਦੇ ਨਾਲ ਤਾਂ ਬਲਕਿ ਉਲਟਾ ਬੱਚਿਆਂ ਦੇ ਵਿੱਚ ਜਜ਼ਬਾ ਪੈਦਾ ਹੋਊਗਾ ਵੀ ਅਸੀਂ ਸੱਚ ਦੇ ਲਈ ਖੜਨਾ। ਉਹਨਾਂ ਨੇ ਕਿਹੜਾ ਕੋਈ, ਜੇ ਮੈਂ ਉੱਦਾਂ ਵੀ ਗੱਲ ਕਰਾਂ, ਉਹਨਾਂ ਨੇ ਕਿਹੜਾ ਕੋਈ ਹਥਿਆਰਬੰਦ ਲੜਾਈ ਲੜੀ ਸੀ, ਉਹਨਾਂ ਨੇ ਤਾਂ ਸਿਰਫ ਖੋਜਿਆ ਹੀ ਸੀ ਕਿ ਡਾਟਾ ਜਿਹੜੀ ਪੱਚੀ ਹਜ਼ਾਰ ਲਾਸ਼ਾਂ ਜਿਨ੍ਹਾਂ ਨੂੰ ਲਵਾਰਸ ਕਹਿ ਕੇ ਸਾੜਿਆ ਜਾ ਰਿਹਾ, ਇੱਕ ਤਰੀਕੇ ਨਾਲ ਉਹ ਲਵਾਰਸਾਂ ਦੇ ਵਾਰਸ ਬਣੇ ਸੀ।
ਤੁਸੀਂ ਦੇਖੋ ਜੀ, ਤੁਸੀਂ ਚਾਹੇ ਹਥਿਆਰਬੰਦ ਸੰਘਰਸ਼ ਕਰੋ ਚਾਹੇ ਨਾ ਕਰੋ, ਜੇ ਤੁਸੀਂ ਸੱਚ ਤੇ ਪਹਿਰਾ ਥੋੜ੍ਹਾ ਜਿਹਾ ਵੀ ਦਓਗੇ ਨਾ, ਤੁਸੀਂ ਮਾੜੀ ਜਿਹੀ ਵੀ ਸੱਚ ਦੀ ਗੱਲ ਕਰੋਗੇ, ਆਪਦੇ ਹੱਕਾਂ ਦੀ ਗੱਲ ਕਰੋਗੇ, ਉਹ ਵੀ ਇਹਨਾਂ ਨੂੰ ਚੁੱਭਦੀ ਆ ਵੀ ਇਹ ਹਥਿਆਰ ਛੱਡੋ, ਵੀ ਇਹ ਤਾਂ ਸਾਹ ਵੀ ਲਓਗੇ ਨਾ ਤੁਸੀਂ, ਸੱਚਾ ਸਾਹ ਵੀ ਲੈ ਲਿਆ, ਇਹਨਾਂ ਨੇ ਇਹ ਵੀ ਕਹਿ ਦੇਣਾ ਕਿ ਵੀ ਇਹਨੇ ਆਜ਼ਾ- ਆਜ਼ਾਦ ਆਜ਼ਾਦੀ ਨਾਲ ਸਾਹ ਕਿਵੇਂ ਲੈ ਲਿਆ, ਵੀ ਸਾਰਾ ਕੁਝ ਇਹਨਾਂ ਦੇ ਅਕੋਰਡਿੰਗ ਚੱਲੇ। ਹੁਣ ਤੁਸੀਂ ਜਿਹੜੀ ਇਹਨਾਂ ਨੇ ਅਜਮੇਰ ਸਿੰਘ ਜੀ ਨੂੰ ਕਿਹਾ ਵੀ ਅੰਡਰਗਰਾਊਂਡ ਰਹੇ ਨਾ, ਵੀ ਪ੍ਰਧਾਨ ਮੰਤਰੀ ਜਿਹੜੇ ਮੋਦੀ ਅੱਜ ਹਿੰਦੁਸਤਾਨ ਦੇ, ਉੱਨੀ ਸੌ ਪਝੱਤਰ 'ਚ ਜਦੋਂ ਐਮਰਜੈਂਸੀ ਲੱਗਦੀ ਆ, ਪੰਜਾਬ ਭੱਜ ਕੇ ਆ ਜਾਂਦੇ ਨੇ, ਪੰਜਾਬ ਦੇ ਵਿੱਚ ਸ਼ਰਨ ਲੈਂਦੇ ਨੇ, ਸਰਦਾਰ ਦਾ ਇਹ ਭੇਸ ਬਣਾਉਂਦੇ ਨੇ, ਪੱਗ ਬੰਨ੍ਹਦੇ ਨੇ ਤੇ ਅੰਡਰਗਰਾਊਂਡ ਰਹਿੰਦੇ ਨੇ। ਤੇ ਤੁਹਾਡੇ ਪ੍ਰਧਾਨ ਮੰਤਰੀ ਮੋਦੀ ਅੰਡਰਗਰਾਊਂਡ ਰਹਿਣ, ਤੁਸੀਂ ਉਹਨਾਂ ਨੂੰ ਸੈਲੀਬ੍ਰੇਟ ਕਰੋ ਕਿ ਵੀ ਸਾਡੇ ਦਾ ਜਿਹੜੇ ਲੀਡਰ ਆ ਅੰਡਰਗਰਾਊਂਡ ਰਹੇ, ਇੱਕ ਸਮੇਂ ਦੇ ਵਿੱਚ ਸੰਘਰਸ਼ ਕੀਤਾ ਤੇ ਅੱਜ ਪ੍ਰਧਾਨ ਮੰਤਰੀ ਬਣੇ ਆ, ਤੇ ਸਾਡੇ ਵੇਲੇ ਤੁਸੀਂ ਕਹਿੰਦੇ ਹੋ ਵੀ ਅੰਡਰਗਰਾਊਂਡ, ਵੀ ਦੋਹਰੇ ਮਾਪਦੰਡ ਕਿਉਂ ਆ ਨਾ, ਵੀ ਇਹ ਹਿਪੋਕ੍ਰੇਸੀ ਕਿਉਂ ਆ, ਵੀ ਸਾਡੇ ਸਿੱਖ ਵਿਦਵਾਨਾਂ ਨੂੰ ਤੁਸੀਂ ਇਸ ਤਰ੍ਹਾਂ ਨਾਲ ਕਹਿ ਕੇ ਡਿਸਰਿਸਪੈਕਟ ਕਰ ਰਹੇ ਹੋ ਵੀ ਅਸੀਂ ਇਹ ਨਹੀਂ ਜਰਾਂਗੇ।
ਅੱਛਾ, ਹਾਲ ਹੀ ਦੇ ਵਿੱਚ ਇੱਕ ਹੋਰ ਜਿਹਦਾ ਬੰਦੀ ਛੋੜ ਦਿਵਸ ਨਿਕਲ ਕੇ ਗਿਆ, ਜਿਹੜੇ ਇੰਗਲੈਂਡ ਦੇ ਪ੍ਰਧਾਨ ਮੰਤਰੀ ਨੇ ਉਹਨਾਂ ਨੇ ਵਧਾਈਆਂ ਦਿੱਤੀਆਂ ਕਿ ਬੰਦੀ ਛੋੜ ਦਿਵਸ ਦੀ ਵੀ ਵਧਾਈ ਹੋਵੇ, ਦੀਵਾਲੀ ਦੀ ਵੀ ਵਧਾਈ ਹੋਵੇ। ਲੇਕਿਨ ਇੱਥੋਂ ਦੇ ਹੀ ਪੜ੍ਹੇ ਹੋਏ ਕੰਵਲ ਸਿੱਬਲ, ਤੇ ਉਹ ਪੰਜਾਬ ਯੂਨੀਵਰਸਿਟੀ ਦੇ ਹੀ ਪੜ੍ਹੇ ਹੋਏ ਆ, ਉਹ ਇਹ ਕਹਿੰਦੇ ਆ ਕਿ ਇੰਨੀ ਤਰਜੀਹ ਕਿਉਂ ਦਿੱਤੀ, ਦੀਵਾਲੀ ਤੋਂ ਉੱਤੇ ਤਰਜੀਹ ਬੰਦੀ ਛੋੜ ਦਿਵਸ ਨੂੰ ਕਿਉਂ ਦਿੱਤੀ ਜਾ ਰਹੀ ਹੈ? ਇਹ ਜਿਹੜੀਆਂ ਸਾਰੀਆਂ ਚੀਜ਼ਾਂ ਹੋ ਰਹੀਆਂ, ਜੇ ਅਸੀਂ ਇਤਿਹਾਸ ਪੜ੍ਹਦੇ ਹਾਂ, ਇਤਿਹਾਸ ਦੇ ਵਿੱਚ ਤਾਂ ਅਸੀਂ ਇਹ ਪੜ੍ਹਦੇ ਹਾਂ ਕਿ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਗੁਰੂ ਮਹਾਰਾਜ ਨੇ ਬਵੰਜਾ ਹਿੰਦੂ ਰਾਜਪੂਤ ਰਾਜਿਆਂ ਨੂੰ ਆਜ਼ਾਦ ਕਰਵਾਇਆ ਸੀ। ਤੇ ਇਸ ਦੇਸ਼ ਦੇ ਵਿੱਚ ਜਿੱਥੇ ਇਹ ਜਿਹੜਾ ਬੰਦੀ ਛੋੜ ਦਿਵਸ ਹੈ ਜਾਂ ਫਿਰ ਅਸੀਂ ਗੁਰੂ ਸਾਹਿਬ ਦੀ, ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੀ ਗੱਲ ਕਰੀਏ, ਇਹ ਤਾਂ ਮਨਾਉਣਾ ਤੁਸੀਂ ਨਹੀਂ ਸਮਝਦੇ ਵੀ ਇਹ ਹੋਰਾਂ ਨੂੰ ਤੁਸੀਂ ਹੁਣ ਸੈਮੀਨਾਰ ਕਰਾ ਰਹੇ ਹੋ, ਬਲਕਿ ਸੈਮੀਨਾਰ ਤਾਂ ਇਹ ਜਿਹੜੇ ਸਾਡੇ ਹਿੰਦੂ ਸਟੂਡੈਂਟ ਨੇ, ਹਿੰਦੂ ਵੀਰ ਨੇ, ਹਿੰਦੂ ਆਰਗੇਨਾਈਜੇਸ਼ਨ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ, ਤੁਹਾਨੂੰ ਤਾਂ ਸਿਰਫ ਪਿੱਛੋਂ ਸਪੋਰਟ ਦੇਣੀ ਚਾਹੀਦੀ ਹੈ।
ਤੁਸੀਂ ਬਿਲਕੁਲ ਦੇਖੋ ਜੀ, ਤੁਸੀਂ ਹਨਾ ਵੀ ਤੁਸੀਂ ਛੇਵੇਂ ਪਾਤਸ਼ਾਹ ਦੀ ਗੱਲ ਵੀ ਕੀਤੀ ਹੈ ਨਾ, ਤੇ ਤੁਸੀਂ ਇਹ ਦੇਖੋ ਵੀ ਨੌਵੇਂ ਪਾਤਸ਼ਾਹ ਨੇ ਵੀ ਇਹਨੂੰ ਵੀ ਹਿੰਦ ਦੀ ਚਾਦਰ ਕਿਹਾ ਜਾਂਦਾ ਨਾ, ਵੀ ਉਹਨਾਂ ਨੇ ਵੀ ਉਸ ਸਮੇਂ ਤੇ ਵੀ ਧਰਮ ਦੀ ਰੱਖਿਆ ਦੇ ਲਈ ਹਨਾ, ਵੀ ਉਸ ਸਮੇਂ ਤੇ ਹਿੰਦੂ ਧਰਮ ਤੇ ਅਤਿਆਚਾਰ ਹੋ ਰਿਹਾ ਸੀ ਹਨਾ, ਤੇ ਉਹਨਾਂ ਨੇ ਧਰਮ ਦੀ ਰੱਖਿਆ ਦੇ ਲਈ ਹਨਾ ਵੀ ਸ਼ਹੀਦੀ ਦਿੱਤੀ ਆ। ਤੇ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਦੇਖੋ ਚਾਹੇ ਕਿਸੇ ਵੀ ਮਿਨੋਰਟੀ ਤੇ ਮਤਲਬ ਕੋਈ ਭੀੜ ਪੈ ਰਹੀ ਹੈ ਨਾ, ਚਾਹੇ ਅੱਜ ਦੇ ਸਮੇਂ 'ਚ ਕਿਸੇ ਮੁਸਲਮਾਨ ਕਮਿਊਨਿਟੀ ਤੇ ਭੀੜ ਪੈ ਰਹੀ ਆ, ਵੀ ਸਿੱਖ ਉੱਥੇ ਵੀ ਖੜਦੇ ਆ। ਵੀ ਸਿੱਖਾਂ ਦਾ ਤਾਂ ਮਤਲਬ ਸਿੱਖਾਂ ਦੇ ਵਿੱਚ ਤਾਂ ਗੱਲ ਹੀ ਹੈ ਨਹੀਂ ਕਿ ਪੱਖਪਾਤ ਵਾਲੀ। ਸਿੱਖ ਧਰਮ ਤਾਂ ਸਾਰੇ ਧਰਮਾਂ ਦੀ ਇੱਜ਼ਤ ਕਰਦੇ ਆ ਨਾ, ਵੀ ਕਿਸੇ ਵੀ ਧਰਮ ਤੇ ਕੋਈ ਐਕਸ ਵਾਈ ਜ਼ੈਡ ਕੋਈ ਵੀ ਧਰਮ ਆ, ਉਹਦੇ ਤੇ ਕੋਈ ਵੀ ਭੀੜ ਪੈਂਦੀ ਆ, ਸਿੱਖ ਉਹਦੇ ਨਾਲ ਜਾ ਕੇ ਖੜਦੇ ਆ। ਤੇ ਕੋਈ ਵੀ ਕਾਬਜ਼ ਤਿਉਹਾਰ ਆ, ਚਾਹੇ ਇੱਕ ਟਾਈਮ ਤੇ ਮੁਗਲ ਸੀਗੇ, ਅੱਜ ਦੇ ਟਾਈਮ ਦੇ ਵਿੱਚ ਇੰਡੀਅਨ ਸਟੇਟ ਆ, ਜਦੋਂ ਇਹ ਜ਼ੁਲਮ ਕਰਦੀ ਆ ਤਾਂ ਸਿੱਖ ਇਹਨਾਂ ਦੇ ਖਿਲਾਫ ਬੋਲਦੇ ਆ ਰਹੇ ਆ।
ਹੂੰ ਹੂੰ ਅੱਛਾ, ਜਿਹੜੀ ਯੂਨੀਵਰਸਿਟੀ ਦੇ ਵਿੱਚ ਸਾਰਾ ਕੁਝ ਚੱਲ ਰਿਹਾ, ਤੁਸੀਂ ਫੋਟੋ ਨੂੰ ਲੈ ਕੇ ਵੀ ਜ਼ਿਕਰ ਕੀਤਾ, ਔਰ ਮੈਂ ਪਹਿਲਾਂ ਵੀ ਸੱਤ ਜਥੇਬੰਦੀ ਦੇ ਮੈਂਬਰਸ ਦੇ ਨਾਲ ਗੱਲਬਾਤ ਕੀਤੀ ਹੈ। ਪਹਿਲਾਂ ਮੈਂ ਦਰਸ਼ਪ੍ਰੀਤ ਸਿੰਘ ਦਾ ਇੰਟਰਵਿਊ ਕੀਤਾ ਸੀ, ਉਹਨੇ ਕਾਫੀ ਦੋਸ਼ ਲਗਾਏ ਸੀ ਕਿ ਯੂਨੀਵਰਸਿਟੀ ਦੇ ਵਿੱਚ ਇਸ ਤਰੀਕੇ ਦੇ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਕਿ ਉਹ ਤਾਂ ਕਹਿੰਦੇ ਕਿ ਨਾਗਪੁਰ ਦਾ ਕਾਨੂੰਨ ਇੱਥੇ ਲਾਗੂ ਹੋ ਰਿਹਾ। ਔਰ ਮੈਂ ਤੁਹਾਡੇ ਤੋਂ ਪਹਿਲਾਂ ਵੀ ਇੱਥੇ ਜਿਹੜੇ ਯੂਨੀਵਰਸਿਟੀ ਦੇ ਐਕਸ ਸਟੂਡੈਂਟ ਰਹਿ ਚੁੱਕੇ ਨੇ, ਉਹਨਾਂ ਦੇ ਨਾਲ ਵੀ ਅਸੀਂ ਗਾਹੇ ਬਗਾਹੇ ਕਈ ਸਾਲਾਂ ਤੋਂ ਗੱਲ ਕਰਦੇ ਆ ਰਹੇ ਹਾਂ, ਤੇ ਉਹਨਾਂ ਦਾ ਇਹੀ ਦੋਸ਼ ਰਹਿੰਦਾ ਹੈ। ਤੁਹਾਨੂੰ ਕੀ ਲੱਗਦਾ ਹੈ ਇਹ ਕਿ ਇਹ ਸਿਰਫ ਜਿੱਦਾਂ ਤੁਸੀਂ ਕਹਿ ਰਹੇ ਹੋ ਇਹ ਕਹਿਣ ਤੱਕ ਸੀਮਤ ਹੈ ਜਾਂ ਵਾਕਈ ਇੱਦਾਂ ਹੁੰਦਾ ਹੋ ਹੀ ਰਿਹਾ?
ਤੁਸੀਂ ਦੇਖੋ ਜੀ ਵੀ ਇਹ ਆਰ ਐਸ ਐਸ ਬੀਜੇਪੀ ਦੀ ਪਾਲਿਸੀ ਆ ਵੀ ਜਿੰਨੇ ਵੀ ਐਜੂਕੇਸ਼ਨ ਇੰਸਟੀਟਿਊਸ਼ਨਸ ਆ, ਕੋਈ ਵੀ ਆਪਾਂ ਕਹਦੇ ਵੀ ਐਜੂਕੇਸ਼ਨ ਛੱਡੋ ਤੁਸੀਂ, ਕੋਈ ਵੀ ਮਤਲਬ ਅਦਾਰੇ ਆ, ਕੋਈ ਵੀ ਇੰਸਟੀਟਿਊਸ਼ਨਸ ਆ, ਉੱਥੇ ਇਹਨਾਂ ਨੇ ਆਪਦੇ ਬੰਦੇ ਫਿੱਟ ਕਰਨੇ ਆ, ਆਪਦੀ ਸੋਚ ਆ ਉਹ ਅੱਗੇ ਲੈ ਕੇ ਆਉਣੀ। ਕਿਉਂਕਿ ਜੇ ਇਹਨਾਂ ਨੇ ਆਪਦੀਆਂ ਪਾਲਿਸੀਜ਼ ਨੂੰ ਇੰਪਲੀਮੈਂਟ ਕਰਨਾ ਗਾ ਨਾ, ਪਾਲਿਸੀ ਇਹ ਬਣਾ ਲੈਂਦੇ ਆ, ਉਹਦੀ ਇੰਪਲੀਮੈਂਟੇਸ਼ਨ ਵਾਸਤੇ ਐਗਜ਼ੈਕਟਿਵ ਦੇ ਵਿੱਚ ਇਹਨਾਂ ਦੇ ਬੰਦੇ ਚਾਹੀਦੇ ਆ ਜਿਹੜੇ ਇੰਪਲੀਮੈਂਟ ਅੱਗੇ ਜਾ ਕੇ ਕਰਨ, ਉਹਦੇ ਵਾਸਤੇ ਆਪਦੇ ਬੰਦੇ ਫਿੱਟ ਕਰਦੇ ਆ। ਤੁਸੀਂ ਪੰਜਾਬ ਯੂਨੀਵਰਸਿਟੀ ਦੀ ਗੱਲ ਕਰੀਏ, vice chancellor, registrar, dean student welfare, majority of departments ਦੇ ਹੈਡਸ ਕਹਿ ਲਈਏ ਆਪਾਂ, ਇੱਥੇ ਮੈਜੋਰਟੀ ਆਪਾਂ ਚੇਅਰ ਆਪਣਾ ਪ੍ਰੋਫੈਸਰਸ ਕਹਿ ਲਈਏ ਨਾ, ਸਾਰੇ ਆਰ ਐਸ ਐਸ ਬੀਜੇਪੀ ਦੇ ਆ। ਈਵਨ ਕਿ ਜਿਹੜਾ ਬੀ ਕਲਾਸ ਸੀ ਕਲਾਸ ਅਫਸਰ ਆ ਨਾ, ਕਲਰਕ ਆ ਜਾਂ ਪੀਐਨ ਹੋ ਗਏ, ਉਹਨਾਂ ਦੀ ਵੀ ਅਪਾਇੰਟਮੈਂਟ ਤਾਂ ਹੋਣੀ ਆ ਜੇ ਬੀਜੇਪੀ ਆਰਐਸਐਸ ਤੋਂ ਸਿਫਾਰਿਸ਼ ਲੈ ਕੇ ਆਉਣਗੇ। ਵੀ ਇੱਥੇ ਅਸਿਸਟੈਂਟ ਪ੍ਰੋਫੈਸਰ ਲੱਗਣਾ, ਤੁਸੀਂ ਜੇ ਪੜ੍ਹਾਈ ਕਰਕੇ ਪੀ ਐਚ ਡੀ ਕਰਕੇ ਪ੍ਰੋਫੈਸਰ ਵੀ ਲੱਗਣਾ, ਗੈਸਟ ਫੈਕਲਟੀ ਵੀ ਲੱਗਣਾ, ਤੁਹਾਡੀ ਜਿਹੜੀ ਰੈਕਮੈਂਡੇਸ਼ਨ ਆ, ਸਿਫਾਰਿਸ਼ ਆ, ਬੀਜੇਪੀ ਆਰਐਸਐਸ ਤੋਂ ਹੋਣੀ ਚਾਹੀਦੀ। ਜੇ ਤੁਸੀਂ ਸਿਫਾਰਿਸ਼ ਲੈ ਕੇ ਨਹੀਂ ਆਉਂਦੇ, ਤੁਹਾਡੀ ਇੱਥੇ ਨਿਯੁਕਤੀ ਨਹੀਂ ਹੋਣੀ। ਬੜੀ ਤਰਾਸਦੀ ਦੀ ਗੱਲ ਆ ਵੀ ਪੰਜਾਬ ਦੀ ਜ਼ਮੀਨ ਦੇ ਉੱਤੇ ਬਣੀ ਪੰਜਾਬ ਦੀ ਯੂਨੀਵਰਸਿਟੀ ਆ, ਉੱਥੇ ਜਿਹੜੇ ਵਿੱਦਿਅਕ ਅਦਾਰੇ ਆ ਉਹਦੇ ਵਿੱਚ ਸਾਨੂੰ ਮਤਲਬ ਆਰਐਸਐਸ ਦੇ ਵਿੱਚ ਪਹਿਲਾਂ ਭਰਤੀ ਹੋਣਾ ਪੈਣਾ ਜਿੱਥੇ ਅਸੀਂ ਕੁਛ ਕਰਨਾ ਗਾ।
ਇਹਦੇ ਵਿੱਚ ਤੁਹਾਨੂੰ ਲੱਗਦਾ ਕੀ ਹੈ, ਜਿੱਦਾਂ ਹੁਣ ਤੁਸੀਂ ਕਹਿ ਰਹੇ ਹੋ ਕਿ ਉਹ ਉਹਨਾਂ ਦੀ ਜਿਹੜੀ ਸੋਚ ਜਿਹੜੀ ਹੈਗੀ ਹੈ ਉਹ ਲਾਗੂ ਕੀਤੀ ਜਾਂਦੀ ਹੈ, ਫੋਰ ਐਗਜ਼ਾਮਪਲ, ਜੇ ਐਗਜ਼ਾਮਪਲ ਦੇਣਾ ਹੋਵੇ, ਕਿਸ ਤਰੀਕੇ ਦੀ ਸੋਚ ਹੈ ਵੀ ਜਿਨ੍ਹਾਂ ਤੋਂ ਤੁਹਾਨੂੰ ਇਤਰਾਜ਼ ਹੁੰਦਾ ਹੈ?
ਤੁਸੀਂ ਦੇਖੋ ਵੀ ਜਿਹੜੀ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਆਪਦੀ ਸੋਚ ਨੂੰ ਇੰਪਲੀਮੈਂਟ ਕਰ ਰਹੇ ਆ, ਚਾਹੇ ਆਪਾਂ ਕਹਿ ਲਈਏ ਵੀ ਵਨ ਨੇਸ਼ਨ ਵਨ ਲੈਂਗੁਏਜ ਕਹਿ ਲਈਏ, ਠੀਕ ਆ, ਵਨ ਨੇਸ਼ਨ ਵਨ ਲਾਅ ਕਹਿ ਲਈਏ, ਠੀਕ ਆ, ਵਨ ਨੇਸ਼ਨ ਵਨ ਰਿਲੀਜਨ ਕਹਿ ਲਈਏ, ਵੀ ਉਹਦੇ ਜਿਹੜੇ ਵਨਨੈਸ ਦੇ ਗਲਬੇ ਹੇਠ ਸਾਰਿਆਂ ਨੂੰ ਲੈ ਕੇ ਆਉਣਾ ਚਾਹੁੰਦੇ ਆ।
ਅੱਛਾ,
ਵੀ ਜਿੰਨੀਆਂ ਆਪਾਂ ਕਹੀਏ ਵੀ ਹਿੰਦੁਸਤਾਨ ਦੇ ਵਿੱਚ ਅੱਡ ਅੱਡ ਨੈਸ਼ਨੈਲਿਟੀਜ਼ ਰਿਸਾਈਡ ਕਰਦੀਆਂ ਨੇ, ਉਹਨਾਂ ਦੇ ਅੱਡ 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 ਕਲਚਰ ਆ, ਉਹਨਾਂ ਕਲਚਰਸ ਨੂੰ ਖਤਮ ਕਰਕੇ ਵਨਨੈਸ ਦੇ ਅੰਡਰ ਲੈ ਕੇ ਆ ਰਹੇ ਆ, ਠੀਕ ਆ।
ਬਈ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੀ ਇਦਾਂ ਹੋ ਰਿਹਾ ਕਿ ਪੰਜਾਬੀ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਪੰਜਾਬੀ ਦੇ ਉੱਤੇ ਵੀ ਇਸ ਤਰੀਕੇ ਦਾ ਹਮਲਾ ਹੋ ਕੀਤਾ ਜਾ ਰਿਹਾ?
ਦੇਖੋ ਜੀ, ਅੱਜ ਤੋਂ ਡੇਢ ਸਾਲ ਪਹਿਲਾਂ ਇਹਨਾਂ ਨੇ ਨਵੀਂ ਇੱਕ ਚੀਜ਼ ਇੰਟਰੋਡਿਊਸ ਕਰਤੀ ਸੀਗੀ ਕਿ ਬਈ ਪੰਜਾਬੀ ਨੂੰ ਉੱਥੇ ਆਪਸ਼ਨਲ ਸਬਜੈਕਟ ਬਣਾਤਾ ਸੀਗਾ। ਸ਼ਾਇਦ ਤੁਸੀਂ ਸੁਣਿਆ ਹੋਵੇ ਵੀ ਪੰਜਾਬੀ ਹੈ ਜਿਹੜੀ ਹੁਣ ਇਸ ਟਾਈਮ 'ਤੇ ਕੰਪਲਸਰੀ ਸਬਜੈਕਟ ਹੈ, ਜੇ ਕੋਈ ਬੰਦਾ ਨਾ ਇੱਥੇ ਡਿਗਰੀ ਕਰਦਾ ਹੈਗਾ ਤਾਂ ਉਹਨੂੰ ਇਹਨਾਂ ਨੇ ਕੰਪਲਸਰੀ ਛੱਡ ਕੇ ਆਪਸ਼ਨਲ ਕਰਤਾ ਸੀਗਾ। ਵੀ ਜਦੋਂ ਆਪਸ਼ਨਲ ਕਰਤਾ, ਮੰਨ ਲਓ ਅੱਜ ਕੰਪਲਸਰੀ ਦੇ ਵਿੱਚ ਪੰਜਾਹ ਸਟੂਡੈਂਟ ਆ, ਪੰਜਾਹ ਦੇ ਵਿੱਚੋਂ ਪੰਜਾਹ ਸਟੂਡੈਂਟ ਉਸ ਨੂੰ ਆਪਟ ਕਰ ਰਹੇ ਆ। ਕੱਲ੍ਹ ਨੂੰ ਇਹਨਾਂ ਨੇ ਆਪਸ਼ਨਲ ਕਰਤਾ, ਹੌਲੀ ਹੌਲੀ ਪੰਜਾਹ ਦੇ ਵਿੱਚੋਂ ਚਾਲੀ ਕਰਨਗੇ, ਚਾਲੀ ਦੀ ਜਗ੍ਹਾ 'ਤੇ ਪੱਚੀ ਰਹਿ ਜਾਣਗੇ, ਫਿਰ ਪੱਚੀ ਦੀ ਜਗ੍ਹਾ 'ਤੇ ਦਸ ਰਹਿ ਜਾਣਗੇ। ਜਦੋਂ ਇਹਨਾਂ ਨੇ ਪੰਜਾਹ ਦੇ ਵਿੱਚੋਂ ਪੰਜ ਜਵਾਕ ਹੀ ਪੰਜਾਬੀ ਲੈਣ ਲੱਗ ਗਏ, ਇਹਨਾਂ ਨੇ ਕਹਿਣਾ ਜੀ ਪੰਜਾਬੀ ਤਾਂ ਕੋਈ ਆਪਟ ਹੀ ਨਹੀਂ ਕਰ ਰਿਹਾ, ਸਬਜੈਕਟ ਡਿਲੀਟ ਕਰ ਦਿਓ। ਵੀ ਇਹ ਇਹਨਾਂ ਦੀ ਲੰਮੀ ਪਾਲਿਸੀ ਆ, ਵੀ ਇਹ ਇੱਕਦਮ ਵਾਰ ਨਹੀਂ ਕਰਦੇ, ਇਹ ਸਲੋ ਮਤਲਬ ਹੌਲੀ ਹੌਲੀ ਇਹ ਵਾਰ ਕਰਦੇ ਆ, ਵੀ ਇੱਕ ਲੰਮੇ ਸਮੇਂ ਦੇ ਵਿੱਚ ਆਪਦੀ ਇਹ ਪਾਲਿਸੀ ਨੂੰ ਇੱਥੇ ਇੰਪਲੀਮੈਂਟ ਕਰਦੇ ਆ।
ਅੱਛਾ, ਇਹ ਵੀ ਹੋਇਆ ਸੀਗਾ ਕਿਉਂਕਿ ਮੈਂ ਪਿੱਛੇ ਜੇ ਆਇਆ ਸੀਗਾ, ਮੈਨੂੰ ਸਟੂਡੈਂਟ ਦੱਸ ਰਹੇ ਸੀਗੇ ਕਿ ਕੋਈ ਸਟੂਡੈਂਟ ਸੀਗਾ, ਉਹਨੇ ਕੋਈ ਮੇਰੇ ਖਿਆਲ ਨਾਲ ਮਾਸ ਕਮਿਊਨੀਕੇਸ਼ਨ ਦਾ ਸਟੂਡੈਂਟ ਸੀਗਾ, ਲੈਕਚਰ ਦਿੰਦੇ ਹੋਏ ਆਪਣੀ ਕੋਈ ਉਹ ਪ੍ਰੈਜੈਂਟੇਸ਼ਨ ਦੇ ਰਿਹਾ ਸੀਗਾ, ਉਹਨੇ ਕੋਈ ਪੰਜਾਬੀ ਦਾ ਕੋਈ ਕਿਸਾਨਾਂ ਦੇ ਪ੍ਰਤੀ ਕੋਈ ਗੱਲ ਕਹਿਤੀ ਤੇ ਉਹਨੂੰ ਲੈ ਕੇ ਵੀ ਫਿਰ ਲੈਕਚਰਾਰਾਂ ਨੇ ਤਾੜਨਾ ਕੀਤੀ ਸੀ।
ਹਾਂਜੀ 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 ਉਹ ਪ੍ਰੈਜੈਂਟੇਸ਼ਨ ਦੇ ਰਿਹਾ ਸੀਗਾ ਮਾਸ ਕਮਿਊਨੀਕੇਸ਼ਨ ਡਿਪਾਰਟਮੈਂਟ ਦੇ ਵਿੱਚ ਹੈ ਨਾ, ਤੇ ਉਹਨੇ ਕੋਈ ਕਿਸਾਨਾਂ ਦੇ ਬਾਬਤ ਲਾਈਨ ਆਈ, ਇੰਗਲਿਸ਼ ਦੇ ਵਿੱਚ ਪ੍ਰੈਜੈਂਟੇਸ਼ਨ ਦੇ ਰਿਹਾ, ਉਹਨੇ ਕਿਸਾਨਾਂ ਦੇ ਬਾਰੇ ਕੋਈ ਇੱਕ ਅੱਧੀ ਲਾਈਨ ਪੰਜਾਬੀ ਦੇ ਵਿੱਚ ਬੋਲਤੀ ਹੈ ਨਾ। ਉੱਥੇ ਜਿਹੜੇ ਪ੍ਰੋਫੈਸਰ ਸੀ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਵੀ ਤੁਸੀਂ ਕਿਹੜੀ ਭਾਸ਼ਾ 'ਚ ਗੱਲ ਕਰ ਰਹੇ ਹੋ, ਪੰਜਾਬੀ ਤਾਂ ਅਨਪੜ੍ਹਾਂ ਦੀ ਭਾਸ਼ਾ ਹੈਗੀ, ਇਲਿਟਰੇਟ ਲੋਕਾਂ ਦੀ ਭਾਸ਼ਾ ਹੈਗੀ, ਤੁਸੀਂ ਇੰਗਲਿਸ਼ ਦੇ ਵਿੱਚ ਗੱਲ ਕਰੋ। ਮਤਲਬ ਤੁਸੀਂ ਦੇਖੋ ਇਹਨਾਂ ਦੀ ਸੋਚ ਦੇ ਵਿੱਚ ਹੈ ਨਾ ਵੀ ਕੀ ਚੀਜ਼ ਵੜੀ ਹੋਈ ਆ, ਵੀ ਤੁਸੀਂ ਜਿਹੜੀ ਜ਼ਮੀਨ 'ਤੇ ਖੜ੍ਹੇ ਹੋ ਪੰਜਾਬ ਦੀ ਆ, ਤੇ ਇੱਥੋਂ ਦੀ ਮਾਂ ਬੋਲੀ ਪੰਜਾਬੀ ਆ, ਤੁਸੀਂ ਇੱਥੇ ਰਹਿ ਕੇ ਪੰਜਾਬੀ ਦਾ ਸਤਿਕਾਰ ਨਹੀਂ ਕਰ ਰਹੇ ਤਾਂ ਤੁਸੀਂ ਮਹਾਰਾਜ ਨੂੰ ਕੀ, ਰੱਬ ਨੂੰ ਕੀ ਮੂੰਹ ਦਿਖਾਓਗੇ, ਤੁਸੀਂ ਕਿੱਥੇ ਜਾ ਕੇ ਆਪਦਾ ਭੁਗਤਾਨ ਕਰੋਗੇ?
ਹੂੰ ਤੇ ਹੁਣ ਸਥਿਤੀ ਕੀ ਵੇਖਦੇ ਹੋ ਵੀ ਜਿਹੜਾ ਸੈਮੀਨਾਰ ਦੀ ਤੁਸੀਂ ਗੱਲ ਕਰ ਰਹੇ ਸੀਗੇ, ਫਿਰ ਗੁਰੂ ਸਾਹਿਬ ਦਾ ਜਿਹੜਾ ਇਹ ਸਮਾਗਮ ਹੋਣਾ ਹੈ, ਇਹ ਹੋਏਗਾ ਪੰਜਾਬ ਯੂਨੀਵਰਸਿਟੀ ਦੇ ਵਿੱਚ?
ਤੁਸੀਂ ਦੇਖੋ ਜੀ, ਆਪਾਂ ਇਹ ਮਸਲੇ ਨੂੰ ਰੇਜ਼ ਕਰਨ ਤੋਂ ਬਾਅਦ, ਵੀਡੀਓ ਪਾਉਣ ਤੋਂ ਬਾਅਦ ਵੀ ਇਹਨਾਂ ਨੂੰ ਮੈਂ ਇੱਕ ਮੇਲ ਕਰਤੀ, ਕਿਤੇ ਕੋਈ ਕਮੀ ਨਾ ਰਹੇ, ਵੀ ਦੁਬਾਰਾ ਇਹਨਾਂ ਨੂੰ ਇੱਕ ਵਾਰ ਮੈਂ ਯਾਦ ਕਰਾ ਦਾਂ। ਮੇਲ ਕੀਤੀ ਆ ਮੈਂ ਡੀ ਐਸ ਡਬਲਯੂ ਨੂੰ, ਰਜਿਸਟਰਾਰ ਨੂੰ, ਵਾਈਸ ਚਾਂਸਲਰ ਨੂੰ ਮੇਲ ਕੀਤੀ ਆ ਕਿ ਭਾਈ ਤੁਹਾਨੂੰ ਇੰਨੀ ਤਰੀਕ ਨੂੰ ਆਹ ਲੈਟਰ ਦਿੱਤਾ ਸੀ, ਉਹਦਾ ਡਾਇਰੀ ਨੰਬਰ ਇਹ ਆ, ਉਹਦੇ ਬਾਰੇ ਤੁਸੀਂ ਇੱਕ ਵਾਰ ਰਿਜੈਕਟ ਕਰਤਾ ਗਾ, ਵੀ ਇਹਨੂੰ ਦੁਬਾਰਾ ਇੱਕ ਵਾਰ ਕੰਸੀਡਰੇਸ਼ਨ ਦੇ ਵਿੱਚ ਚਲੋ ਅਸੀਂ ਸੈਮੀਨਾਰ ਕਰਵਾਉਣਾ ਗਾ, ਠੀਕ ਆ। ਉਹਦਾ ਹਜੇ ਤੱਕ ਮੇਲ ਦਾ ਕੋਈ ਜਵਾਬ ਨਹੀਂ ਆਇਆ। ਉਸ ਤੋਂ ਬਾਅਦ ਇਹਨਾਂ ਨੇ ਸਾਡੇ ਨਾਲ ਕੋਈ ਰਾਬਤਾ ਨਹੀਂ ਕੀਤਾ, ਕੁਛ ਨਹੀਂ ਇਹਨਾਂ ਨੇ ਕੰਟੈਕਟ ਕੀਤਾ। ਸੈਮੀਨਾਰ ਅਸੀਂ ਕਰਵਾਉਣਾ ਜੀ, ਅਸੀਂ ਪੋਸਟਰ ਸ਼ੇਅਰ ਕੀਤਾ, ਸਾਡੇ ਸਪੀਕਰਸ ਆ ਉਹ ਕੱਲ੍ਹ ਆ ਰਹੇ ਆ, ਸਾਨੂੰ ਸੈਮੀਨਾਰ ਹਾਲ ਜੇ ਮਿਲਦਾ ਗਾ ਸੈਮੀਨਾਰ ਹਾਲ ਦੇ ਵਿੱਚ ਕਰ ਲਾਂਗੇ, ਜੇ ਨਹੀਂ ਮਿਲਦਾ ਸਾਡੇ ਕੋਲੇ ਫਿਰ ਸਾਢੇ ਪੰਜ ਸੌ ਕਿੱਲੇ ਦੇ ਵਿੱਚ ਯੂਨੀਵਰਸਿਟੀ ਬਣੀ ਆ, ਫਿਰ ਇਹਨਾਂ ਦੇ ਜਾਂ ਤਾਂ ਦਫ਼ਤਰਾਂ ਦੇ ਮੂਹਰੇ, ਵੀ ਸੀ ਆਫਿਸ ਦੇ ਮੂਹਰੇ ਕਰ ਲਾਂਗੇ, ਡੀਨ ਆਫਿਸ ਦੇ ਮੂਹਰੇ ਕਰ ਲਾਂਗੇ, ਵਾਧੂ ਜਗ੍ਹਾ ਕਿ ਜਿੱਥੇ ਜੀ ਕਰੂਗਾ ਕਰ ਲਾਂਗੇ, ਸਾਡੀ ਯੂਨੀਵਰਸਿਟੀ ਅਸੀਂ ਕਰਾਂਗੇ ਜੀ।
ਅੱਛਾ, ਪਿੱਛੇ ਜੇ ਤਾਂ ਇਹ ਵੀ ਗੱਲ ਚੱਲ ਰਹੀ ਸੀਗੀ ਕਿ ਇੱਕ ਸਟੂਡੈਂਟਸ ਤੋਂ ਇੱਕ ਐਫੀਡੇਵਿਟਸ ਭਰਵਾਇਆ ਜਾ ਰਿਹਾ, ਜਿਹਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਤੁਸੀਂ ਆਪਣੀ ਮਰਜ਼ੀ ਤੋਂ ਕਿਤੇ ਐਜੀਟੇਸ਼ਨ ਨਹੀਂ ਕਰ ਸਕਦੇ। ਤੇ ਹੁਣ ਜਿਹੜਾ ਇਹ ਪ੍ਰੋਗਰਾਮ ਹੈਗਾ, ਪਹਿਲਾਂ ਤਾਂ ਮੈਂ ਉਹੀ ਉਸ 'ਤੇ ਗੱਲ 'ਤੇ ਆਵਾਂ, ਉਹ ਜਿਹੜਾ ਫਾਰਮ ਸੀਗਾ, ਐਜੀਟੇਸ਼ਨ ਹੋ ਰਹੀ ਸੀ, ਤੁਸੀਂ ਵੀ ਐਜੀਟੇਸ਼ਨ ਕੀਤੀ ਸੀ ਉਸ ਐਫੀਡੇਵਿਟ ਦੇ ਖਿਲਾਫ, ਉਹ ਕੀ ਐਫੀਡੇਵਿਟ ਸੀਗਾ ਤੇ ਉਹਦਾ ਹੁਣ ਬਣਿਆ ਕੀ ਆ?
ਐਫੀਡੇਵਿਟ ਦੇ ਵਿੱਚ ਇਹਨਾਂ ਨੇ ਸ਼ਰਤਾਂ ਰੱਖੀਆਂ ਸੀਗੀਆਂ ਜੀ ਵੀ ਕਿਸੇ ਵੀ ਸਟੂਡੈਂਟ ਨੇ ਜਦੋਂ ਐਡਮਿਸ਼ਨ ਲੈਣੀ ਹੈ ਪੰਜਾਬ ਯੂਨੀਵਰਸਿਟੀ ਵਿੱਚ ਹੈ ਨਾ, ਉਹ ਇਹ ਉਹਦੇ ਐਫੀਡੇਵਿਟ ਦੇ ਵਿੱਚ ਇਹ ਪੁਆਇੰਟ ਸੀਗੇ ਕਿ ਅਸੀਂ ਬਿਨਾਂ ਪਰਮਿਸ਼ਨ ਤੋਂ ਧਰਨਾ ਨਹੀਂ ਲਾਵਾਂਗੇ। ਤੇ ਦੇਖੋ ਵੀ ਜਿਹਦੇ ਖਿਲਾਫ ਧਰਨਾ ਲਾਉਣਾ ਉਹਨੂੰ ਪਹਿਲਾਂ ਲਿਖ ਕੇ ਦੇਣਾ ਪੈਣਾ ਕਿ ਤੁਹਾਡੇ ਖਿਲਾਫ ਧਰਨਾ ਲਾਉਣਾ, ਪਰਮਿਸ਼ਨ ਦਿਓ। ਪਰਮਿਸ਼ਨ ਤਾਂ ਸੈਮੀਨਾਰ ਦੀ ਨਹੀਂ ਦਿੰਦੇ, ਧਰਨੇ ਦੀ ਪਰਮਿਸ਼ਨ ਕਿੱਥੋਂ ਦੇ ਦੇਣਗੇ ਜੀ, ਹੈ ਨਾ?
ਫਿਰ ਜੇ ਜਿਹਦੇ ਖਿਲਾਫ ਧਰਨਾ ਲਾਉਣਾ ਉਹਨੂੰ ਪਹਿਲਾਂ ਜਾ ਕੇ ਪੁੱਛੋ।
ਉਹਨੂੰ ਪੁੱਛਣਾ। ਤੇ ਫਿਰ ਕਹਿੰਦੇ ਧਰਨਾ ਲਾਉਣਾ ਤਾਂ ਦੋ ਨੰਬਰ ਗੇਟ ਦੇ ਕੋਲੇ ਜੀ ਪੁਲਿਸ ਚੌਂਕੀ ਆ, ਉਹਦੇ ਪੁਲਿਸ ਚੌਂਕੀ ਦੇ ਕੋਲੇ ਇੱਕ ਉਜਾੜ ਜਿਹੀ ਜਗ੍ਹਾ ਪਈ ਆ, ਉਹਨਾਂ ਨੇ ਕਹਿੰਦੇ ਵੀ ਉੱਥੇ ਲਿਖਤਾ ਕਿ ਧਰਨਾ ਪੁਆਇੰਟ ਆ, ਕਹਿੰਦੇ ਵੀ ਉੱਥੇ ਆ ਕੇ ਧਰਨਾ ਲਾਓ। ਫਿਰ ਕਹਿੰਦੇ ਜੇ ਤੁਸੀਂ ਨਾਅਰੇਬਾਜ਼ੀ ਕਰਨੀ ਆ ਵੀ ਇੱਕ ਪਾਰਟੀਕੂਲਰ ਡੈਸੀਬਲ ਆ, ਵੀ ਉਸ ਤੋਂ ਉੱਤੇ ਤੁਸੀਂ ਨਾਅਰੇਬਾਜ਼ੀ ਨਹੀਂ ਕਰ ਸਕਦੇ, ਹੈ ਨਾ।
ਅੱਛਾ, ਡੈਸੀਬਲ ਵੀ ਦੱਸੇ ਹੋਏ ਆ?
ਡੈਸੀਬਲ ਡੈਸੀਬਲ ਲਿਖਤਾ ਦੱਸੇ ਨਹੀਂ, ਕੱਲ੍ਹ ਨੂੰ ਕਹਿਣਗੇ ਤੁਸੀਂ ਸਾਹ ਕੱਢਿਆ, ਤੁਹਾਡਾ ਸਾਹ ਡੈਸੀਬਲ ਤੋਂ ਉੱਪਰ ਹੋ ਗਿਆ, ਤੁਸੀਂ ਨਹੀਂ ਕਰ ਸਕਦੇ। ਮਤਲਬ ਇਸ ਤਰ੍ਹਾਂ ਦੀਆਂ ਵੇਗ ਜਿਹੀਆਂ ਟਰਮਸ ਐਂਡ ਕੰਡੀਸ਼ਨਸ ਆ। ਫਿਰ ਕਹਿੰਦੇ ਤੁਸੀਂ ਜੇ ਇਹਨਾਂ ਦੀ ਪਾਲਣਾ ਨਹੀਂ ਕਰਦੇ ਤਾਂ ਤੁਹਾਡੀ ਐਡਮਿਸ਼ਨ ਰੱਦ ਕਰ ਦਾਂਗੇ ਯੂਨੀਵਰਸਿਟੀ ਦੇ ਵਿੱਚ। ਮਤਲਬ ਸਿੱਧੀ ਸਿੱਧੀ ਇੱਕ ਜਿਹੜਾ ਇੱਥੇ ਐਕਟਿਵਿਜ਼ਮ, ਇੱਕ ਡੈਮੋਕ੍ਰੈਟਿਕ ਸੈਟਅਪ ਆ, ਡੈਮੋਕ੍ਰੈਟਿਕ ਸਟਰਕਚਰ ਆ, ਉਹਨੂੰ ਖਤਮ ਕਰ ਰਹੇ। ਜਿਵੇਂ ਤੁਸੀਂ ਪੁੱਛਿਆ ਕਿ ਵੀ ਆਪਦੀ ਬੀਜੇਪੀ ਆਪਦੀ ਨੀਤੀ ਕਿਵੇਂ ਲਾਗੂ ਕਰ ਰਹੀ ਆ, ਜਿਹੜੀ ਪੂਰੇ ਇੰਡੀਆ ਦੇ ਵਿੱਚ ਕਰ ਰਹੀ ਆ, ਉਹੀ ਇਸ ਤਰ੍ਹਾਂ ਨਾਲ ਐਫੀਡੈਵਿਟ ਵਰਗੇ ਜਿਹੜੇ ਕਾਨੂੰਨ ਇਹੋ ਜਿਹੀਆਂ ਚੀਜ਼ਾਂ ਲਿਆ ਕੇ ਇੱਥੇ ਸਾਡੀ ਆਵਾਜ਼ ਬੰਦ ਕਰਕੇ ਇਸ ਤਰ੍ਹਾਂ ਦੀ ਜਿਹੜੀ ਉਹਦੀ ਪਾਲਿਸੀ ਆ ਉਹਦੀ ਇੰਪਲੀਮੈਂਟੇਸ਼ਨ ਹੋ ਰਹੀ ਆ।
ਅਸ਼ਮੀਤ ਸਿੰਘ, ਹੁਣੇ ਤੁਸੀਂ ਗੱਲ ਕਰ ਰਹੇ ਸੀਗੇ ਡੈਸੀਬਲਸ ਦੀ, ਪਰ ਜਦੋਂ ਵੀ ਅਸੀਂ ਤੁਹਾਡੀ ਵੀਡੀਓਜ਼ ਵੇਖਦੇ ਹਾਂ, ਹੁਣ ਤਾਂ ਤੁਸੀਂ ਬੜੇ ਪੋਲਾਈਟਲੀ ਗੱਲ ਕਰ ਰਹੇ ਹੋ, ਲੋ ਟੋਨ ਦੇ ਵਿੱਚ ਗੱਲ ਕਰ ਰਹੇ ਹੋ, ਪਰ ਜਦੋਂ ਵੀ ਤੁਹਾਡੀ ਵੀਡੀਓਜ਼ ਅਸੀਂ ਵੇਖਦੇ ਹਾਂ, ਕੋਈ ਗੱਲ ਹੋ ਜੇ ਤਾਂ ਅਸ਼ਮੀਤ ਸਿੰਘ ਦੀ ਜਿਹੜੀ ਟੋਨ ਹੁੰਦੀ ਹੈ ਬੜੀ ਲਾਊਡ ਹੁੰਦੀ ਹੈ, ਬੜੀ ਕਲੀਅਰ ਹੁੰਦੀ ਹੈ, ਬੜੇ ਜੋਸ਼ ਦੇ ਵਿੱਚ ਹੁੰਦਾ। ਇਹ ਜੋਸ਼ ਕਿੱਥੋਂ ਆ ਰਿਹਾ?
ਤੁਸੀਂ ਇਹ ਦੇਖੋ ਜੀ ਵੀ ਐ ਨਾ, ਇਹ ਹੌਲੀ ਇਹ ਆਵਾਜ਼ ਇਹ ਸੁਣਦੇ ਨਹੀਂ ਇਹਨਾਂ ਨੂੰ। ਜੇ ਆਪਾਂ ਹੌਲੀ ਕੋਈ ਗੱਲ ਕਹੀਏ, ਪਿਆਰ ਨਾਲ ਗੱਲ ਕਹੀਏ, ਡਿਸਕਸ਼ਨ ਐਂਡ ਡਿਬੇਟ ਟੇਬਲ ਦੇ ਉੱਤੇ ਬੈਠ ਕੇ ਗੱਲ ਕਰੀਏ, ਸੁਣਦੇ ਨਹੀਂ। ਜਿੰਨਾ ਟਾਈਮ ਆਪਾਂ ਇਹਨਾਂ ਨੂੰ ਚੀਕ ਚੀਕ ਕੇ ਇਹਨਾਂ ਦੇ ਖਿਲਾਫ ਧਰਨੇ ਲਾ ਕੇ ਨਾ ਗੱਲ ਨਹੀਂ ਕਰਦੇ। ਜਿਹੜਾ ਜੋਸ਼ ਆ ਸਾਨੂੰ ਮਹਾਰਾਜ ਤੋਂ ਮਿਲਦਾ, ਗੁਰੂ ਗ੍ਰੰਥ ਸਾਹਿਬ ਤੋਂ ਮਿਲਦਾ। ਅਸੀਂ ਅਕਾਲ ਤਖਤ ਸਾਹਿਬ 'ਤੇ ਅਰਦਾਸ ਕਰਕੇ ਜਥੇਬੰਦੀ ਦੇ ਅੰਦਰ ਤੁਰੇ ਹੋਏ ਆ ਨਾ, ਮਿਹਨਤ ਕਰ ਰਹੇ ਆ, ਤੇ ਸਾਨੂੰ ਗੁਰੂ ਗ੍ਰੰਥ ਸਾਹਿਬ 'ਤੇ ਵਿਸ਼ਵਾਸ ਆ, ਉਹਨਾਂ ਤੋਂ ਸਾਨੂੰ ਇਹ ਜਿਹੜਾ ਜੋਸ਼ ਆ ਮਿਲਦਾ ਜੀ।
ਅੱਛਾ, ਮੈਂ ਨਾ ਹੁਣੇ ਦੇਖ ਰਿਹਾ ਸੀਗਾ, ਅਸ਼ਮੀਤ ਸਿੰਘ ਇੱਥੇ ਖੜ੍ਹੇ ਸੀਗੇ, ਅਸੀਂ ਤਿਆਰੀ ਕਰ ਰਹੇ ਸੀਗੇ ਇੰਟਰਵਿਊ ਕਰਨ ਦੀ, ਅਤੇ ਨੌਜਵਾਨ ਇੱਥੋਂ ਜਿਹੜੇ ਲੰਘ ਰਹੇ ਸੀਗੇ ਫੋਟੋਆਂ ਖਿਚਵਾ ਰਹੇ ਸੀਗੇ। ਉਹ ਜਿਹੜੇ ਕਟਿੰਗ ਵੀ ਸੀਗੇ, ਪੱਗਾਂ ਨਹੀਂ ਬੰਨੀਆਂ ਹੋਈਆਂ ਸੀਗੀਆਂ, ਮੇਰੇ ਖਿਆਲ ਨਾਲ ਉਹ ਪੰਜਾਬੀ ਵੀ ਨਹੀਂ ਸੀਗੇ ਸ਼ਾਇਦ ਨਾ। ਅਤੇ ਵੈਸੇ ਸੱਥ ਜਥੇਬੰਦੀ ਨੂੰ ਅਸੀਂ ਜਾਣਿਆ ਜਾਂਦਾ ਵੀ ਇਹ ਪ੍ਰੋ ਪੰਜਾਬ ਹੈ, ਪੰਜਾਬੀਆਂ ਦੀ ਗੱਲ ਕਰਦੀ ਹੈ, ਹੈ ਨਾ, ਪੰਜਾਬ ਦੀ ਗੱਲ ਕਰਦੀ ਹੈ। ਅਤੇ ਮੈਂ ਤਾਂ ਦੇਖ ਰਿਹਾ ਤੁਹਾਨੂੰ ਵੀ ਮਤਲਬ ਬੜੇ ਸਟੂਡੈਂਟ ਪਿਆਰ ਕਰਦੇ ਆ, ਅਤੇ ਵਾਈਸ ਪ੍ਰੈਜ਼ੀਡੈਂਟ ਤੁਹਾਨੂੰ ਐਵੇਂ ਵੋਟਾਂ ਦੇ ਨਾਲ ਹੀ ਬਣਾਇਆ ਤੁਹਾਨੂੰ, ਹੈ ਨਾ? ਕਿ ਕਿੱਦਾਂ ਦਾ ਮਾਹੌਲ ਤੁਸੀਂ ਦੇਖਦੇ ਹੋ ਇੱਥੇ ਵੀ ਇੱਕ ਦਸਤਾਰਧਾਰੀ ਮੁੰਡਾ ਔਰ ਜਿਹੜਾ ਪੰਜਾਬ ਦੀ ਗੱਲ ਕਰਦਾ ਹੋਏ ਇੰਨਾ ਪਿਆਰ ਮਿਲ ਰਿਹਾ?
ਤੁਸੀਂ ਦੇਖੋ ਜੀ, ਮੈਨੂੰ ਲੱਗਦਾ ਵੀ ਬੜੇ ਲੰਮੇ ਸਮੇਂ ਬਾਅਦ ਹੈ ਨਾ ਕੋਈ ਸਾਬਤ ਸੂਰਤ ਨੌਜਵਾਨ ਆ ਵੀ ਯੂਨੀਵਰਸਿਟੀ ਦੀ ਕੌਂਸਲ ਦੇ ਵਿੱਚ ਆਇਆ ਹੈਗਾ, ਅਤੇ ਮਤਲਬ ਬੜੇ ਮਾਣ ਵਾਲੀ ਗੱਲ ਆ ਵੀ ਜਿਹੜੇ ਵਿਦਿਆਰਥੀ ਆ ਨਾ ਇੰਨਾ ਪਿਆਰ ਸਤਿਕਾਰ ਦਿੰਦੇ ਆ। ਵੀ ਤੁਸੀਂ ਨੌਨ ਪੰਜਾਬੀ ਸਟੂਡੈਂਟਸ ਦੀ ਗੱਲ ਕੀਤੀ ਹੈ ਨਾ, ਵੀ ਇਸ ਵਾਰ ਜਿੰਨੀ ਵੋਟ ਪਈ ਆ ਨਾ, ਸਾਰੇ ਨਾਲੋਂ ਵੱਧ ਜੇ ਮੈਨੂੰ ਵੋਟ ਪਈ ਆ ਤਾਂ ਨੌਨ ਪੰਜਾਬੀ ਸਟੂਡੈਂਟਸ ਨੇ ਵੀ ਮੇਰਾ ਸਾਥ ਦਿੱਤਾ, ਚਾਹੇ ਕੁੜੀਆਂ ਹੋਣ ਚਾਹੇ ਮੁੰਡੇ ਹੋਣ। ਉਹਨਾਂ ਨੇ ਸਾਡਾ ਕੰਮ ਦੇਖਿਆ, ਮਿਹਨਤ ਦੇਖਿਆ, ਸਾਡੀ ਆਈਡੀਓਲੋਜੀ ਨੂੰ ਪਸੰਦ ਕੀਤਾ। ਜਿਵੇਂ ਅਸੀਂ ਪੰਥ ਪੰਜਾਬ ਦੀ ਗੱਲ ਜ਼ਰੂਰ ਕਰਦੇ ਹਾਂ, ਪੰਥ ਪੰਜਾਬ ਦੀ ਗੱਲ ਦੇ ਵਿੱਚ ਇੱਕ ਇਨਕਲੂਸਿਵਨੈਸ ਦਾ ਕਨਸੈਪਟ ਆ ਤੁਸੀਂ ਜਿਹੜਾ ਸਿੱਖੀ ਦਾ ਫਲਸਫਾ ਸਰਬੱਤ ਦੇ ਭਲੇ ਦਾ।
ਮੈਂ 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 ਨਾਮ ਤੁਹਾਨੂੰ ਇੱਥੇ, ਸੌਰੀ ਤੁਹਾਨੂੰ ਰੋਕਿਆ, ਜਿਹੜਾ ਤੁਸੀਂ ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ ਨਾ, ਉਹੀ ਵੀ ਸਾਰਿਆਂ ਨੂੰ ਇੰਕਲੂਡ ਕੀਤਾ ਹੋਇਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਕਿ ਹਿੰਦੂ ਤੁਰਕ ਕਊ ਰਾਫਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭ ਏਕੈ ਪਹਿਚਾਨਬੋ, ਹੈ ਨਾ? ਉੱਥੇ ਸਾਰਿਆਂ ਦੀ ਗੱਲ ਕੀਤੀ ਹੋਈ। ਜੇ ਪੰਜਾਬ ਦੀ ਗੱਲ ਕਰੇ ਤਾਂ ਪੰਜਾਬ ਦੇ ਵਿੱਚ ਹਿੰਦੂ ਵੀ ਹੈਗਾ, ਮੁਸਲਮਾਨ ਵੀ ਹੈਗਾ, ਈਸਾਈ ਵੀ, ਸਾਰੇ ਇਕੱਠਿਆਂ ਦਾ ਕਨਸੈਪਟ ਹੈਗਾ, ਸਾਂਝੀਵਾਲਤਾ ਦਾ ਸੰਦੇਸ਼ ਹੈ।
ਬਿਲਕੁਲ ਜੀ ਬਿਲਕੁਲ। ਤੁਸੀਂ ਦੇਖੋ ਵੀ ਹਰਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਹਨਾ, ਵੀ ਉਹ ਇੱਕ ਮਤਲਬ ਸਿੰਬੋਲਿਕ ਚੀਜ਼ ਆ ਕਿ ਵੀ ਸਿੱਖੀ ਦੇ ਵਿੱਚ ਇਨਕਲੂਸਿਵਨੈਸ ਦਾ ਕਨਸੈਪਟ ਆ, ਵੀ ਸਾਰਿਆਂ ਦੀ ਇੱਜ਼ਤ ਕੀਤੀ ਜਾਂਦੀ ਹੈ, ਸਾਰਿਆਂ ਨੂੰ ਸਪੇਸ ਦਿੱਤੀ ਜਾਂਦੀ ਹੈ ਨਾ। ਉਹ ਸਾਡਾ ਜਿਹੜਾ ਫਲਸਫਾ ਸਰਬੱਤ ਦੇ ਭਲੇ ਦਾ ਸੀ ਯੂਨੀਵਰਸਿਟੀ ਦੇ ਵਿੱਚ ਉਹ ਲੈ ਕੇ ਚੱਲੇ ਹੋਏ ਆ। ਜਿਹੜੇ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਸ ਆ, ਨਾਨ ਪੰਜਾਬੀ ਸਟੂਡੈਂਟਸ ਵੀ ਆ, ਸਾਡੇ ਇਸ ਫਲਸਫੇ ਨੂੰ ਅੰਡਰਸਟੈਂਡ ਕਰਦੇ ਆ, ਸਮਝਦੇ ਆ। ਪੜ੍ਹੇ ਲਿਖੇ ਸਟੂਡੈਂਟ ਆ, ਯੂਨੀਵਰਸਿਟੀ ਦੇ ਵਿੱਚ ਇੱਕ ਐਜੂਕੇਟਡ ਸੈਕਸ਼ਨ ਰਹਿੰਦਾ ਗਾ, ਉਹ ਸਾਡੀ ਗੱਲ ਨੂੰ ਸਮਝਦਾ ਗਾ ਤੇ ਉਹਨਾਂ ਨੂੰ ਇੱਕ ਗੱਲ ਦੀ ਵੀ ਕਲੈਰਿਟੀ ਹੋ ਚੁੱਕੀ ਆ, ਜੇ ਵੀ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਦੇ ਖਿਲਾਫ, ਉਹਨਾਂ ਦੀ ਪਾਲਿਸੀਜ਼ ਦੇ ਖਿਲਾਫ ਜੋ ਕਿ ਬੋਲ ਸਕਦਾ ਨਾ, ਤਾਂ ਵਿਦਿਆਰਥੀ ਜਥੇਬੰਦੀ ਸਾਥ ਆ। ਤਾਂ ਉਹਨਾਂ ਦਾ ਸਾਡੇ ਵਿੱਚ ਇੱਕ ਭਰੋਸਾ ਬੰਨਿਆ ਹੋਇਆ ਹੈਗਾ ਤੇ ਉਹ ਭਰੋਸੇ ਕਰਕੇ ਹੀ ਜਿਹੜੇ ਸਟੂਡੈਂਟਸ ਇੰਨਾ ਪਿਆਰ ਸਤਿਕਾਰ ਦਿੰਦੇ ਆ।
ਠੀਕ ਹੈ ਜੀ। ਸੋ ਅਸੀਂ ਆਸ ਕਰਦੇ ਹਾਂ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜਿਹੜਾ ਇਹ ਸੈਮੀਨਾਰ ਹੈ, ਪ੍ਰੋਗਰਾਮ ਹੈ, ਜੋ ਬੜੀ ਸ਼ਰਧਾ ਭਾਵਨਾ ਦੇ ਨਾਲ ਸਾਰੇ ਸਟੂਡੈਂਟ ਲੈ ਕੇ ਚੱਲ ਰਹੇ ਆ, ਵੀ ਇਹ ਹੋਵੇ ਯੂਨੀਵਰਸਿਟੀ ਦੇ ਵਿੱਚ ਔਰ ਹੋਣਾ ਵੀ ਚਾਹੀਦਾ, ਕਿਉਂਕਿ ਇਸ ਸਦੀ ਨਹੀਂ ਬਲਕਿ ਪੂਰੀ ਦੁਨੀਆ ਦਾ ਇਤਿਹਾਸ ਅਸੀਂ ਖੋਲ੍ਹ ਕੇ ਵੇਖ ਲਈਏ ਤਾਂ ਮਿਸਾਲ ਨਹੀਂ ਮਿਲ ਸਕਦੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਕਿ ਠੀਕਰ ਫੋਰ ਦਲੀਸ ਸਿਰ ਪ੍ਰਭਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ, ਤੇਗ ਬਹਾਦਰ ਕੇ ਚਲਤ ਪਇਓ ਜਗਤ ਕੋ ਸੋਗ, ਹੈ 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 ਸਭ ਜਗ ਪਇਓ ਜੈ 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 ਸੁਰਲੋਕ। ਉਸ ਸੁਰਾਂ ਦੇ ਲੋਕਾਂ ਦੇ ਦੇਵਤਿਆਂ ਨੇ ਵੀ ਜੈ ਜੈਕਾਰ ਕੀਤੀ ਸੀ, ਹਾਲਾਂਕਿ ਉਸ ਟਾਈਮ ਧਰਤੀ ਦੇ ਉੱਤੇ ਹਾਹਾਕਾਰ ਮਚ ਗਈ ਸੀ, ਹੈ ਹੈ ਹੋ ਗਈ ਸੀ ਵੀ ਇਹ ਕਿਹੜਾ ਮਹਾਂਪੁਰਖ ਹੈ ਜਿਹਨੇ ਐਡਾ ਵੱਡਾ ਕਾਰਾ ਕਰਤਾ, ਜਿਹਨੇ ਆਪਣੇ ਲਈ ਨਹੀਂ ਬਲਕਿ ਦੂਜਿਆਂ ਦੇ ਲਈ ਐਡੀ ਵੱਡੀ ਕੁਰਬਾਨੀ ਦੇਤੀ। ਸੋ ਸਾਡਾ ਪਿਆਰ ਸਤਿਕਾਰ ਤੁਹਾਨੂੰ ਹੈਗਾ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਸ ਤਰੀਕੇ ਨਾਲ ਉਹਨਾਂ ਨੇ ਸਾਂਝੀਵਾਲਤਾ ਦੀ ਗੱਲ ਕੀਤੀ ਹੈ, ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਗੱਲ ਕੀਤੀ ਹੈ ਔਰ ਜਿਸ ਤਰੀਕੇ ਨਾਲ ਤੁਹਾਡੀ ਜਥੇਬੰਦੀ ਗੱਲ ਕਰ ਰਹੀ ਹੈ, ਅਸੀਂ ਉਮੀਦ ਕਰਦੇ ਹਾਂ ਜਿਹੜੇ ਤੁਸੀਂ ਗੱਲ ਮੂੰਹ ਤੋਂ ਕਹਿ ਰਹੇ ਹੋ ਉਹਨਾਂ ਪੈੜਾਂ ਦੇ ਉੱਤੇ ਤੁਸੀਂ ਕਰਮਾਂ ਦੇ ਰਾਹੀਂ ਵੀ ਚੱਲੋ ਜੀ। ਬਹੁਤ ਬਹੁਤ ਧੰਨਵਾਦ ਆਪਣਾ ਸਮਾਂ ਦੇਣ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।